ਹੈਲੋ ਜੀ, ਹੈਲੋ, ਕੀ ਹਾਲ ਹੈ ਦੋਸਤੋ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਜੀ। ਦੋਸਤੋ, ਅੱਜ ਦੀ ਜਿਹੜੀ ਪੋਡਕਾਸਟ ਹੈ ਇਹਦੇ ਵਿੱਚ ਨਾ ਤੁਹਾਡੇ ਵਾਸਤੇ ਅਜਮੇਰ ਸਿੰਘ ਔਲਖ ਹੋਣਾ ਦੀ ਇੱਕ ਹੋਰ ਕਹਾਣੀ ਤੁਹਾਡੇ ਵਾਸਤੇ ਚੁਣੀ ਹੈ। ਇਹਦਾ ਨਾਮ ਹੈ ਹਮ ਕਿਤ ਕਾਜ ਜਗਤ ਮੈਂ ਆਏ। ਅਸੀਂ ਇਸ ਦੁਨੀਆ ਦੇ ਵਿੱਚ ਆਏ ਕੀ ਕਰਨਾ, ਅਸੀਂ ਦੁਨੀਆ ਦੇ ਵਿੱਚ ਕਿਉਂ ਆਏ ਹਾਂ, ਕੀ ਕਰਨਾ ਹੈ। ਹਮ ਕਿਤ ਕਾਜ ਜਗਤ ਮੈਂ ਆਏ। ਇੱਕ ਕਿਰਤੀ ਸ਼ਖਸ ਦੀ ਕਹਾਣੀ ਹੈ ਜਿਸ ਨੇ ਜ਼ਿੰਦਗੀ ਦੇ ਵਿੱਚ ਬੜੀ ਕਿਰਤ ਕੀਤੀ, ਮਿਹਨਤ ਕੀਤੀ, ਮੁਸ਼ੱਕਤ ਕੀਤੀ ਹੈ। ਤੇ ਮੈਨੂੰ ਇਹ ਲੱਗਾ ਕਿ ਸਾਡੀ ਜਿਹੜੀ ਹੈ ਪੇਂਡੂ ਜ਼ਿੰਦਗੀ ਦੇ ਵਿੱਚ ਜਿੱਥੋਂ ਅਸੀਂ ਆਏ ਹਾਂ, ਖੇਤੀਬਾੜੀ ਦੇ ਨਾਲ ਸਾਡਾ ਸੰਬੰਧ ਰਿਹਾ ਬਹੁਤੇ ਪਰਿਵਾਰਾਂ ਦਾ, ਤੇ ਇਸ ਕਰਕੇ ਇਹਨਾਂ ਕਿਰਤੀਆਂ ਲੋਕਾਂ ਦੇ ਵਿੱਚ, ਇਹਨਾਂ ਕਿਰਤੀ ਲੋਕਾਂ ਦੇ ਵਿੱਚ ਅਸੀਂ ਵਿਚਰਦੇ ਆਏ ਹਾਂ। ਸਾਡੇ ਵਿੱਚੋਂ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਹੋਏਗਾ ਔਰ ਇੱਥੇ ਕੈਨੇਡਾ ਦੇ ਵਿੱਚ ਵੀ ਉਹ ਕਿਰਤ ਜਿਹੜੀ ਹੈ ਸਾਡੀ ਬਰਕਰਾਰ ਹੈ ਆਪਣੇ ਪ੍ਰੋਫੈਸ਼ਨਸ ਦੇ ਵਿੱਚ, ਕਿੱਤਿਆਂ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ। ਸੋ ਮੈਨੂੰ ਇਹ ਕਹਾਣੀ ਪੜ੍ਹਦਿਆਂ ਪੜ੍ਹਦਿਆਂ ਇੱਕ ਤਾਂ ਉਹ ਕਿਰਤੀ ਇਨਸਾਨ ਦੁਬਾਰਾ ਨਜ਼ਰ ਆਉਣੇ ਸ਼ੁਰੂ ਹੋਏ ਜਿਨ੍ਹਾਂ ਨੇ ਬੜੀ ਮੁਸ਼ੱਕਤ ਕੀਤੀ ਜ਼ਿੰਦਗੀ ਦੇ ਵਿੱਚ। ਦੂਜਾ ਮੈਨੂੰ ਉਹ ਕਿਸਾਨੀ ਪਰਿਵਾਰ, ਕਿਸਾਨਾਂ ਦੇ ਨਾਲ ਜੁੜਿਆ ਪਰਿਵਾਰ, ਔਰ ਆਪ ਸਭ ਨੂੰ ਪਤਾ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਕਿਸਾਨੀ ਅੰਦੋਲਨ ਹੈ ਫਿਰ ਤੋਂ ਜਿਹੜਾ ਹੈ ਕਾਫੀ ਸਰਗਰਮ ਹੋਇਆ ਤੇ ਕਿਸਾਨਾਂ ਦੀਆਂ ਦੁੱਖ ਤਕਲੀਫਾਂ ਦੇਖ ਕੇ ਮਨ ਥੋੜ੍ਹਾ ਵਲੂੰਧਰਿਆ ਵੀ ਜਾਂਦਾ। ਤੇ ਨਾਲ ਦੀ ਨਾਲ ਮੈਨੂੰ ਇੱਕ ਤਾਂ ਕਿਸਾਨੀ ਜ਼ਿੰਦਗੀ ਦੀ ਉਹ ਝਾਤ ਮਿਲੀ, ਬਲਦਾਂ ਦੀ ਗੱਲ ਹੈ, ਬਲਦਾਂ ਦੀਆਂ ਟੱਲੀਆਂ ਦੀ ਗੱਲ ਹੈ, ਹਾਲਾਂਕਿ ਬੜੇ ਪੁਰਾਣੇ ਪਿਛੋਕੜ ਦੀ ਗੱਲ ਹੈ, ਉਸ ਤੋਂ ਵੀ ਪਹਿਲਾਂ ਦੀ ਗੱਲ ਹੈ ਜਿਸ ਵੇਲੇ ਮਸ਼ੀਨਰੀ ਇੰਨੀ ਨਹੀਂ ਸੀ ਹੁੰਦੀ। ਤੇ ਦੂਸਰਾ ਮੈਨੂੰ ਇਹ ਹੈ ਕਿ ਪਿੰਡ ਦੀ ਇੱਕ ਤਸਵੀਰ ਆਪਣੇ ਆਪ ਦੇ ਵਿੱਚ ਦੁਬਾਰਾ ਸਾਹਮਣੇ ਮੇਰੇ ਖੜ੍ਹੀ ਹੋ ਗਈ। ਬੜਾ ਚੰਗਾ ਲੱਗਿਆ ਇਹ ਕਹਾਣੀ ਨੂੰ ਪੜ੍ਹ ਕੇ, ਐਂ ਲੱਗਾ ਕਿ ਇਹ ਕਹਾਣੀ ਦੇ ਵਿੱਚ ਕਹਾਣੀਕਾਰ ਅਜਮੇਰ ਸਿੰਘ ਔਲਖ ਹੈ, ਮੇਰੀ ਗੱਲ ਕਰ ਰਿਹਾ। ਸ਼ਾਇਦ ਤੁਹਾਡੇ ਵਿੱਚੋਂ ਵੀ ਕੁਝ ਇਸ ਤਰ੍ਹਾਂ ਦੇ ਹੋਣ, ਜਦੋਂ ਇਸ ਨੂੰ ਸੁਣਨਗੇ, ਪੜ੍ਹਨਗੇ ਤਾਂ ਲੱਗੇਗਾ ਕਿ ਵੀ ਇਹ ਤਾਂ ਸਾਡੀ ਗੱਲ ਹੋ ਰਹੀ ਹੈ, ਸਾਡੇ ਕਿਸੇ ਟੱਬਰ ਦੇ ਜੀਅ ਦੀ ਗੱਲ ਹੋ ਰਹੀ ਹੈ ਜੀ। ਤੇ ਫਿਰ ਇਸ ਤਰ੍ਹਾਂ ਦੀ ਹੀ ਕਹਾਣੀ ਹੈ। ਇਹ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਇਓ ਜੀ, ਤੇ ਜਦੋਂ ਵੀ ਉਹਨਾਂ ਨੂੰ ਸਮਾਂ ਲੱਗੇ, ਸ਼ਾਇਦ ਉਹਨਾਂ ਨੂੰ ਸ਼ੁਰੂ ਸ਼ੁਰੂ ਵਿੱਚ ਪੋਡਕਾਸਟ ਬੋਰਿੰਗ ਲੱਗੇ, ਪਰ ਕੋਈ ਨਹੀਂ, ਇੱਕ ਵਾਰੀ ਫਿਰ ਸ਼ਬਦਾਂ ਦਾ ਨਸ਼ਾ ਪੈ ਗਿਆ ਨਾ ਤੇ ਫਿਰ ਉਹ ਆਪਣੇ ਆਪ ਭੱਜੇ ਆਉਣਗੇ ਜੀ। ਸੋ ਆਓ ਇਸ ਕਹਾਣੀ ਦੇ ਨਾਲ ਜੁੜਦੇ ਹਾਂ ਜੀ। ਅਜਮੇਰ ਸਿੰਘ ਔਲਖ ਹੋਣਾ ਦੀ ਲਿਖੀ ਹੋਈ ਕਹਾਣੀ ਹਮ ਕਿਤ ਕਾਜ ਜਗਤ ਮਹਿ ਆਏ। ਅਸੀਂ ਇਸ ਦੁਨੀਆ ਦੇ ਵਿੱਚ ਆਏ ਕਿਉਂ ਆ, ਇਸ ਦਾ ਭਾਵ ਇਹੀ ਹੈ ਜੀ। ਤੁਹਾਡੀ ਆਪਣੀ ਪੋਡਕਾਸਟ JATINDER GIDDA Show ਦੇ ਜ਼ਰੀਏ, ਜਿਸ ਨੂੰ ਤੁਸੀਂ YouTube, Spotify, Apple podcast, Google podcast ਜਾਂ Amazon Music ਦੇ ਜ਼ਰੀਏ JATINDER GIDDA Show type ਕਰਕੇ ਸੁਣ ਸਕਦੇ ਹੋ ਜੀ। ਤੁਹਾਨੂੰ ਸਾਰੇ ਦੇ ਸਾਰੇ ਐਪੀਸੋਡ ਉੱਥੇ ਮਿਲ ਜਾਣਗੇ ਜੀ। ਆਓ ਇਸ ਪੋਡਕਾਸਟ ਦੇ ਨਾਲ ਜੁੜਦੇ ਹਾਂ ਜੀ। ਤਾਇਆ ਸੰਤਾ ਮੇਰਾ ਸਕਾ ਤਾਇਆ ਸੀ। ਉਸ ਨੂੰ ਇਸ ਸੰਸਾਰ ਤੋਂ ਵਿਦਾ ਹੋਇਆਂ ਵੈਸੇ 4 ਦਹਾਕਿਆਂ ਤੋਂ ਵੀ ਵੱਧ ਸਮਾਂ ਹੋ ਚੱਲਿਆ ਹੈ, ਪਰ ਅਜੇ ਵੀ ਉਸ ਦੀ ਕਿਰਤੀ ਤੇ ਤਪਸਵੀ ਜ਼ਿੰਦਗੀ ਦਾ ਬਿੰਬ ਮੇਰੀ ਮਾਨਸਿਕਤਾ ਦੇ ਨਾਲ ਕੁਝ ਇਸ ਤਰ੍ਹਾਂ ਚਿੰਬੜਿਆ ਹੋਇਆ ਜਿਵੇਂ ਕੱਲ੍ਹ ਪਰਸੋਂ ਦੀ ਹੀ ਕੋਈ ਗੱਲ ਹੋਵੇ, ਕੱਲ੍ਹ ਪਰਸੋਂ ਦੀ ਹੀ ਕੋਈ ਬਣੀ ਤਸਵੀਰ ਹੋਵੇ।
ਆਪਣੇ ਸਮੇਂ ਦੀ ਦੁਨੀਆ ਦੀ ਨਜ਼ਰ ਦੇ ਵਿੱਚ ਉਹ ਭਾਵੇਂ ਮਹਿਜ਼ ਇੱਕ ਆਮ ਕਿਰਤੀ ਕਿਸਾਨ ਸੀ, ਪਰ ਮੇਰੀ ਨਜ਼ਰ ਵਿੱਚ ਉਹ ਕਿਸੇ ਵੱਡੇ ਤਪਸਵੀ ਜਾਂ ਮਹਾਂ ਤਿਆਗੀ ਤੋਂ ਕਿਸੇ ਵੀ ਤਰ੍ਹਾਂ ਘੱਟ ਨਹੀਂ ਸੀ। ਉਹ ਮੇਰੇ ਬਾਪੂ ਤੋਂ 6-7 ਸਾਲ ਵੱਡਾ ਸੀ ਤੇ ਆਪਣੀ ਚੜ੍ਹਦੀ ਜਵਾਨੀ ਵੇਲੇ ਉਹਦੇ 2 ਵਿਆਹ ਹੋ ਚੁੱਕੇ ਸਨ। ਪਹਿਲਾਂ ਪਹਿਲ ਵਿਆਹ ਹੋਇਆ। ਇਸ ਪਹਿਲੇ ਵਿਆਹ ਦੀ ਪਤਨੀ ਦੀ ਵਿਆਹ ਤੋਂ 6 ਮਹੀਨੇ ਦੇ ਅੰਦਰ ਅੰਦਰ ਹੀ ਮੌਤ ਹੋ ਗਈ। ਫਿਰ ਦੂਜਾ ਵਿਆਹ ਹੋਇਆ। ਦੂਜਾ ਵਿਆਹ ਹੋਇਆ ਤਾਂ ਦੂਜੀ ਪਤਨੀ ਵੀ ਇਹੀ ਭਾਣਾ ਵਰਤਿਆ, ਉਹਦੇ ਨਾਲ ਵੀ ਇਹੀ ਕੁਛ ਹੋਇਆ। ਥੋੜ੍ਹੀ ਦੇਰ ਬਾਅਦ ਉਹ ਵੀ ਚੱਲ ਵਸੀ। ਇਹਨਾਂ ਅੱਗੜ ਪਿਛੜ ਦੋ ਮੌਤਾਂ ਨੇ ਤਾਏ ਨੂੰ ਪਤੀ ਪਤਨੀ ਤੇ ਔਲਾਦ ਵਾਲੇ ਗ੍ਰਹਿਸਥੀ ਜੀਵਨ ਤੋਂ ਸਾਰੀ ਉਮਰ ਲਈ ਵਾਂਝਾ ਜਿਹਾ ਕਰਤਾ। ਤਾਏ ਸੰਤੇ ਦੀਆਂ ਦੋਵੇਂ ਜੀਵਨ ਸਾਥਣਾਂ ਦੇ ਭਰੀ ਜਵਾਨੀ ਦੇ ਵਿੱਚ ਇੱਕ ਤੋਂ ਬਾਅਦ ਦੂਜੀ ਦੇ ਇਸ ਤਰ੍ਹਾਂ ਤੁਰ ਜਾਣ ਤੇ ਹੀ ਸ਼ਾਇਦ ਇਹ ਨਤੀਜਾ ਨਿਕਲਿਆ ਕਿ ਤਾਏ ਦਾ ਇਸ ਸੰਸਾਰ ਦੇ ਗ੍ਰਹਿਸਥੀ ਸੰਸਾਰ ਤੋਂ ਮੋਹ ਭੰਗ ਹੋ ਗਿਆ। ਉਸ ਦਾ ਇਸ ਗ੍ਰਹਿਸਥੀ ਸੰਸਾਰ ਤੋਂ ਮੋਹ ਭੰਗ ਤਾਂ ਹੋ ਗਿਆ ਸੀ, ਪਰ ਉਸਨੇ ਉਹਨਾਂ ਬੁਜ਼ਦਲਾਂ ਲੋਕਾਂ ਵਾਂਗ ਇਸ ਹੱਸੰਦੇ ਖੇਡਦੇ ਸੰਸਾਰ ਨੂੰ ਛੱਡ ਕੇ ਕਿਸੇ ਜੰਗਲ ਬੀਆਬਾਨ ਦੇ ਵਿੱਚ ਜਾਂ ਕਿਸੇ ਪਹਾੜ ਉੱਤੇ ਜਾ ਕੇ ਡੇਰਾ ਨਹੀਂ ਸੀ ਲਾਇਆ। ਦੁਨੀਆ ਤੋਂ ਤੋੜ ਵਿਛੋੜੇ ਨਹੀਂ ਸੀ ਉਸਨੇ ਕੀਤੇ। ਉਹ ਸੰਨਿਆਸੀ ਵੀ ਬਣਿਆ ਤੇ ਤਪਸਵੀ ਵੀ, ਪਰ ਇਸ ਸੰਸਾਰ ਦੇ ਵਿੱਚ ਰਹਿ ਕੇ ਕਿਰਤ ਕਰਿੰਦਿਆਂ ਹੀ। ਉਸਨੇ ਸੰਸਾਰ ਦੀਆਂ ਰੰਗ ਰੰਗੀਲੀਆਂ ਤੋਂ ਜ਼ਰੂਰ ਮੂੰਹ ਮੋੜਿਆ, ਪਰ ਇਸ ਦੀ ਮੁਸ਼ੱਕਤ ਭਰੀ ਜ਼ਿੰਦਗੀ ਤੋਂ ਨਹੀਂ, ਮਿਹਨਤ ਕਰਨੀ ਉਸਨੇ ਨਹੀਂ ਛੱਡੀ। ਆਪਣੇ ਜਨਮ ਤੋਂ ਬਾਅਦ ਜਦ ਮੈਂ ਸੁਰਤ ਸੰਭਾਲੀ ਤਾਂ ਮੈਂ ਤਾਏ ਨੂੰ ਇੱਕ ਅਜਿਹਾ ਬੰਦਾ ਪਾਇਆ ਜੀਵਨ ਦੇ ਵਿੱਚ ਜਿਵੇਂ ਉਹ ਇੱਕ ਹੀ ਕੰਮ ਕਰਨ ਆਇਆ ਹੋਵੇ ਇਸ ਦੁਨੀਆ ਤੇ। ਉਹ ਕੰਮ ਸੀ ਕਿਰਤ, ਸਿਰਫ ਧਰਤੀ ਦੇ ਵਿੱਚ ਖੁਰਪਾ ਮਾਰਨਾ, ਕਿਰਤ ਕਰਨਾ। ਪਹਿਲਾਂ ਪਹਿਲ ਤਾਇਆ ਖੇਤੋਂ ਆ ਕੇ ਘਰ ਦੇ ਹੋਰ ਜੀਆਂ ਵਾਂਗ ਰਾਤ ਨੂੰ ਘਰ ਦੇ ਵਿੱਚ ਸੌਂਦਾ। ਸਿਆਲ ਹੁੰਦਾ ਤਾਂ ਜਾਂ ਤਾਂ ਉਸ ਦਾ ਮੰਜਾ ਤੂੜੀ ਵਾਲੀ ਸਬਾਤ ਦੇ ਵਿੱਚ ਹੁੰਦਾ ਜਾਂ ਫਿਰ ਠੰਡ ਤੋਂ ਡੰਗਰਾਂ ਨੂੰ ਬਚਾਉਣ ਲਈ ਲਾਏ ਜੁਬੜਾਂ ਵਾਲੇ ਵਰਾਂਡੇ ਦੇ ਵਿੱਚ। ਗਰਮੀਆਂ ਦੀ ਰੁੱਤ ਦੇ ਵਿੱਚ ਡੰਗਰਾਂ ਵਾਲੇ ਵਿਹੜੇ ਦੇ ਵਿੱਚ ਤੇ ਜਾਂ ਫਿਰ ਖੇਤ। ਉਹ ਦਿਨ ਚੜ੍ਹਦੇ ਤੋਂ ਪਹਿਲਾਂ ਬਹੁਤ ਹੀ ਹਨੇਰੇ ਉੱਠ ਜਾਂਦਾ। ਪਹਿਲਾਂ ਆਪ ਹੀ ਚਾਹ ਬਣਾਉਂਦਾ ਤੇ ਪੀਂਦਾ ਤੇ ਫਿਰ ਬਲਦਾਂ ਦੀ ਜੋੜੀ ਖੋਲ੍ਹਦਾ, ਉਹਨਾਂ ਦੇ ਗਲ ਪੰਜਾਲੀ ਪਾਉਂਦਾ ਤੇ ਖੇਤ ਦੇ ਰਾਹ ਤੇ ਪੈ ਜਾਂਦਾ। ਆਥਣੇ ਦਿਨ ਛਿਪਣ ਤੋਂ ਬਾਅਦ ਜਦੋਂ ਘਰ ਮੁੜਦਾ ਤਾਂ ਉਸ ਦੇ ਸਿਰ ਉੱਤੇ ਹਰੇ ਦੀ ਭਰੀ ਹੁੰਦੀ। ਆਉਣ ਸਾਰ ਹੀ ਟੋਕੇ ਵਾਲੀ ਮਸ਼ੀਨ ਦੇ ਵਿੱਚ ਟੋਕਾ ਕਰਨ ਲੱਗ ਪੈਂਦਾ। ਜੇ ਘਰ ਦਾ ਕੋਈ ਜੀਅ ਨਾਲ ਲੱਗਦਾ ਤਾਂ ਵਾਹਵਾ, ਨਹੀਂ ਤਾਂ ਫਿਰ ਟੋਕੇ ਵਾਲੀ ਮਸ਼ੀਨ ਦੇ ਵਿੱਚ ਆਪ ਹੀ ਰੁੱਗ ਦੇਈ ਜਾਂਦਾ ਤੇ ਆਪ ਹੀ ਉਸ ਦਾ ਦਾਤਾਂ ਵਾਲਾ ਪਹੀਆ ਗੇੜੀ ਜਾਂਦਾ।
ਕਦੀ ਕੋਈ ਸ਼ਿਕਾਇਤ ਨਹੀਂ ਸੀ ਕਰਦਾ। ਇਸ ਤਰ੍ਹਾਂ ਟੋਕਾ ਕਰਕੇ ਟੋਕਾ ਕੀਤਾ ਹਰਾ ਪਸ਼ੂਆਂ ਨੂੰ ਪਾਉਣ ਲੱਗ ਪੈਂਦਾ। ਕਮਾਲ ਦੀ ਗੱਲ ਇਹ ਹੈ ਕਿ ਇਸ ਸਾਰੇ ਸਮੇਂ ਦੌਰਾਨ ਉਹ ਘਰ ਦੇ ਜੀਆਂ ਦੇ ਨਾਲ ਗਿਣਤੀ ਦੇ ਬੋਲਾਂ ਦੀ ਸਾਂਝ ਹੀ ਕਰਦਾ ਸੀ, ਬਸ ਬਹੁਤਾ ਨਹੀਂ ਸੀ ਬੋਲਦਾ। ਬੋਲਦਾ ਵੀ ਉਦੋਂ ਸੀ ਘਰ ਦੇ ਵਿੱਚ ਕੀਤੇ ਜਾਣ ਵਾਲਾ ਕੰਮ ਸਮੇਂ ਸਿਰ ਨਾ ਹੋਇਆ ਉਸ ਦੀ ਨਜ਼ਰੀਂ ਪਿਆ ਹੋਵੇ, ਫੇਰ ਹੀ ਬੋਲਦਾ ਸੀ। ਹਾਸੇ ਠੱਠੇ ਵਾਲੀ ਗੱਲ ਉਦੋਂ ਹੀ ਕਰਦਾ ਸੀ ਜਦ ਉਸ ਗੱਲ ਦਾ ਸੰਬੰਧ ਕਿਸਾਨੀ ਜ਼ਿੰਦਗੀ ਦੇ ਕਿਸੇ ਕੰਮ ਧੰਦੇ ਕਰਨ ਦੇ ਵਿੱਚ ਕਿਸੇ ਅੱਲ੍ਹੜ ਜਾਂ ਅਣਜਾਣ ਬੰਦੇ ਤੋਂ ਕੀਤੀ ਗਲਤੀ ਕਾਰਨ ਹੁੰਦਾ, ਨਹੀਂ ਤਾਂ ਉਹ ਹਾਸੇ ਠੱਠੇ ਵਾਲੀ ਗੱਲ ਵੀ ਨਾ ਕਰਦਾ। ਵਿਆਹ ਸ਼ਾਦੀਆਂ ਜਾਂ ਹੋਰ ਲਤੀਫੇਬਾਜ਼ੀਆਂ ਤੇ ਹਾਸੇ ਮਖੌਲਾਂ ਤੋਂ ਦੂਰ ਹੀ ਰਹਿੰਦਾ। ਇਹੋ ਜਿਹੇ ਹਾਸੇ ਠੱਠਿਆਂ ਨੂੰ ਜਾਂ ਤਾਂ ਉਹ ਵਿਹਲੇ ਤੇ ਕੋਹੜੀ ਬੰਦਿਆਂ ਦੇ ਚੋਂਚਲੇ ਹੀ ਸਮਝਦਾ ਸੀ। ਚੋਂਚਲੇ ਕੀ, ਇਹੋ ਜਿਹੀਆਂ ਗੱਲਾਂ ਤਾਂ ਉਸ ਨੂੰ ਕਈ ਵਾਰ ਖਿਝ ਵੀ ਉਸ ਨੂੰ ਆ ਜਾਂਦੀ, ਖਾਸ ਤੌਰ ਤੇ ਘਰ ਦੇ ਉਹਨਾਂ ਜੀਆਂ ਉੱਤੇ ਜਿਹੜੇ ਖੇਤੀ ਦੇ ਕੰਮ ਤੋਂ ਜੀ ਚੁਰਾਉਂਦੇ ਤੇ ਗੱਲਾਂ ਕਰਨ ਦੇ ਵਿੱਚ ਆਪਣੇ ਆਪ ਨੂੰ ਧੰਨਾ ਸਿੱਧ ਕਰਨ ਦੇ ਵਿੱਚ ਲੱਗੇ ਰਹਿੰਦੇ। ਇਹਨਾਂ ਵਿੱਚੋਂ ਇੱਕ ਨੰਬਰ ਉੱਤੇ ਮੇਰਾ ਵੱਡਾ ਭਰਾ ਨੇਕਾ ਜਾਣੀ ਹਰਨੇਕ ਆਉਂਦਾ, ਜਿਹੜਾ ਕੰਮ ਦਾ ਤਾਂ ਕਦੇ ਡੱਕਾ ਤੋੜ ਕੇ ਦੂਹਰਾ ਨਹੀਂ ਸੀ ਕਰਦਾ, ਪਰ ਵਿਹਲਾ ਰਹਿ ਕੇ ਗੱਲਾਂ ਮਾਰ-ਮਾਰ ਘਰ ਉਜਾੜਨ ਦੇ ਵਿੱਚ ਸਭ ਤੋਂ ਮੋਹਰੀ ਬਣਿਆ ਬੈਠਦਾ ਸੀ। ਆਪ ਤਾਇਆ ਕੰਮ ਦੇ ਵਿੱਚ ਰੁੱਝਿਆ ਰਹਿੰਦਾ। ਕੰਮ ਦੇ ਵਿੱਚ ਇੰਨਾ ਰੁੱਝਿਆ ਰਹਿੰਦਾ ਕਿ ਹੌਲੀ-ਹੌਲੀ ਤਾਏ ਸੰਤੇ ਨੇ ਪਿੰਡ ਘਰ ਆਉਣਾ ਵੀ ਘੱਟ ਕਰ ਦਿੱਤਾ। ਇੱਕ ਪਤੀਲੀ ਆਪਣੇ ਜੋਗੀ ਚਾਹ ਪੱਤੀ ਤੇ ਗੁੜ ਉਹ ਖੇਤ ਦੇ ਵਿੱਚ ਹੀ ਰੱਖਣ ਲੱਗ ਪਿਆ ਆਪਣੀ ਚਾਹ ਵਾਸਤੇ। ਦੁੱਧ ਕਿਸੇ ਡੋਲੂ ਵਗੈਰਾ ਦੇ ਵਿੱਚ ਪਾ ਕੇ ਖੇਤ ਪਿਛਲੀ ਬੇਰੀ ਦੀ ਕਿਸੇ ਟਾਹਣੀ ਆਦਿ ਦੇ ਨਾਲ ਲਮਕਾ ਦਿੰਦਾ, ਜਿੱਥੇ ਉਸ ਨੂੰ ਹਵਾ ਚੰਗੀ ਤਰ੍ਹਾਂ ਲੱਗ ਸਕੇ, ਉਹ ਖਰਾਬ ਨਾ ਹੋਵੇ, ਦੁੱਧ ਫਿੱਟੇ ਨਾ। ਜਾਂ ਫਿਰ ਜੇ ਘਰ ਦੇ ਮਾਲ ਡੰਗਰ ਪਸ਼ੂਆਂ ਦੇ ਵਿੱਚ ਦੁੱਧ ਦਿੰਦੀ ਕੋਈ ਬੱਕਰੀ ਹੁੰਦੀ ਤਾਂ ਉਸ ਬੱਕਰੀ ਨੂੰ ਹੀ ਖੇਤ ਨਾਲ ਲੈ ਜਾਂਦਾ। ਗਰਮੀਆਂ ਦੀ ਰੁੱਤ ਵਿੱਚ ਤਾਂ ਰਾਤ ਨੂੰ ਰਹਿਣ ਵਿੱਚ ਐਡੀ ਕੋਈ ਸਮੱਸਿਆ ਨਹੀਂ ਸੀ, ਮੀਂਹ ਕਣੀ ਜਾਂ ਹਨੇਰੀ ਤੂਫਾਨ ਨੂੰ ਉਹ ਕੋਈ ਸਮੱਸਿਆ ਹੀ ਨਹੀਂ ਸਮਝਦਾ ਸੀ। ਤੇ ਸਿਆਲਾਂ ਦੇ ਵਿੱਚ ਉਹ ਪਿੰਡੋਂ ਜੁੱਬੜ ਮੰਗਾ ਕੇ ਆਪਣਾ ਮੰਜਾ ਖੇਤ ਵਾਲੀ ਬੇਰੀ ਹੇਠ ਕਰਕੇ ਜੁੱਬੜ ਵਿੱਚ ਆਪਣੇ ਆਪ ਨੂੰ ਲਪੇਟ ਕੇ ਮੌਜ ਦੀ ਨੀਂਦ ਸੌਂਦਾ। ਬਾਅਦ ਦੇ ਵਿੱਚ ਤਾਏ ਨੇ ਟੋਭੇ ਦੇ ਮੋਟੇ ਤੇ ਕੱਚੇ ਡਲਿਆਂ ਦਾ ਖੇਤ ਦੇ ਵਿੱਚ ਇੱਕ ਕੋਠਾ ਹੀ ਛੱਤ ਲਿਆ। ਇਸ ਕੋਠੇ ਨੇ ਤਾਂ ਤਾਏ ਦਾ ਪਿੰਡ ਦੇ ਘਰ ਦੇ ਨਾਲ ਆਉਣ ਜਾਣ ਦਾ ਰਿਸ਼ਤਾ ਇੱਕ ਤਰ੍ਹਾਂ ਦੇ ਨਾਲ ਪੱਕੇ ਤੌਰ ਤੇ ਹੀ ਤੋੜ ਦਿੱਤਾ। ਹੁਣ ਤਾਏ ਦਾ ਘਰ ਉਹੀ ਬਣ ਗਿਆ ਸੀ। ਹੁਣ ਤਾਏ ਦਾ ਕੰਮ ਸੀ ਖੇਤਾਂ ਵਿੱਚ ਪੱਕੇ ਤੌਰ ਤੇ ਕੰਮ ਕਰਨਾ ਤੇ ਖੇਤ ਹੀ ਪੱਕੇ ਤੌਰ ਤੇ ਰੈਣ ਬਸੇਰਾ ਕਰਨਾ। ਪਿੰਡ ਤਾਂ ਉਹ ਕਦੇ-ਕਦੇ ਅਣਸਰਦੇ ਹੀ ਗੇੜਾ ਮਾਰਦਾ ਸੀ। ਦੋਵਾਂ ਵੇਲਿਆਂ ਦੀ ਉਸਦੀ ਰੋਟੀ ਘਰੋਂ ਪਹੁੰਚਦੀ ਹੋ ਜਾਂਦੀ ਸੀ ਤੇ ਚਾਹ ਆਦਿ ਦਾ ਜੁਗਾੜ ਉਹ ਆਪੇ ਕਰ ਲੈਂਦਾ ਸੀ। ਮੇਰੇ ਅੱਖਾਂ ਅੱਗੇ ਅੱਜ ਜਦ ਕਦੀ ਵੀ ਤਾਏ ਸੰਤੇ ਦੀ ਕੋਈ ਤਸਵੀਰ ਉੱਘੜਦੀ ਹੈ ਨਾ, ਤਾਂ ਉਸ ਦੇ ਵਿੱਚ ਸਭ ਤੋਂ ਉੱਭਰਵੇਂ ਰੰਗ ਵਾਲੀ ਤੇ ਸਪਸ਼ਟ ਉਹ ਤਸਵੀਰ ਹੁੰਦੀ ਹੈ ਜਿਸ ਦੇ ਵਿੱਚ ਤਾਇਆ ਜਾਂ ਤਾਂ ਹਲ ਵਿੱਚ ਜ਼ਮੀਨ ਵਾਹ ਬੀਜ ਰਿਹਾ ਹੁੰਦਾ, ਜਾਂ ਹੱਥ ਵਿੱਚ ਕਹੀ ਲਈ ਖੇਤਾਂ ਨੂੰ ਪਾਣੀ ਲਾ ਰਿਹਾ ਹੁੰਦਾ ਤੇ ਜਾਂ ਹੱਥ ਵਿੱਚ ਕੱਸੀਆਂ ਜਾਂ ਖੁਰਪਾ ਲਈ ਖੇਤਾਂ ਵਿੱਚ ਗੁੱਡ ਗਡਾਈ ਕਰ ਰਿਹਾ ਹੁੰਦਾ ਤੇ ਜਾਂ ਫਿਰ ਤੇ ਜਾਂ ਫਿਰ ਉਸ ਦੇ ਸਿਰ ਉੱਤੇ ਹਰੇ ਦੀ ਭਰੀ ਹੁੰਦੀ ਜਿਹੜੀ ਉਹ ਬਲਦਾਂ ਜਾਂ ਹੋਰ ਡੰਗਰਾਂ ਵੱਲ ਸੁੱਟਣ ਜਾ ਰਿਹਾ ਹੁੰਦਾ। ਬਸ ਇਹੀ ਤਸਵੀਰ ਮੈਂ ਤਾਏ ਦੀ ਤੱਕਦਾ ਜਦੋਂ ਵੀ ਜ਼ਿਹਨ ਦੇ ਵਿੱਚ ਮੈਨੂੰ ਉਸ ਦਾ ਖਿਆਲ ਆਉਂਦਾ। ਮੇਰੀਆਂ ਅੱਖਾਂ ਸਾਹਮਣੇ ਉਸ ਦੀ ਜ਼ਿੰਦਗੀ ਦਾ ਕਦੇ ਕੋਈ ਇਹੋ ਜਿਹੀ ਤਸਵੀਰ ਨਹੀਂ ਆਈ ਜਿਸ ਦੇ ਵਿੱਚ ਉਹ ਮੰਜੇ ਤੇ ਪਿਆ ਘਰਾੜੇ ਮਾਰ ਰਿਹਾ ਹੋਵੇ, ਜਾਂ ਘੱਟੋ ਘੱਟ ਸਾਡੇ ਖੇਤ ਦੇ ਵਿੱਚ ਲੱਗੀ ਬੇਰੀ ਹੇਠ ਉਹ ਕਿਸੇ ਵੱਟ ਦੇ ਨਾਲ ਪਿੱਠ ਲਾ ਕੇ ਦੋ ਘੜੀ ਨੀਂਦ ਦਾ ਟੂਲਾ ਹੀ ਲੈ ਰਿਹਾ ਹੋਵੇ। ਮੈਂ ਉਸ ਨੂੰ ਕਦੀ ਇਸ ਤਰ੍ਹਾਂ ਨਹੀਂ ਤੱਕਿਆ। ਉਹ ਜਦੋਂ ਵੀ ਜਿੱਥੇ ਵੀ ਮੈਨੂੰ ਦਿਸਦਾ ਸੀ, ਕਿਰਤ ਕਰਨ ਦੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਦਿਸਦਾ ਸੀ, ਜਿਨ੍ਹਾਂ ਦਾ ਵਰਣਨ ਮੈਂ ਉਪਰੋਕਤ ਵੀ ਕੀਤਾ। ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਤਾਏ ਸੰਤੇ ਦੇ ਮਨ ਤੇ ਸਰੀਰ ਦਾ ਹਰ ਕਾਰਜ ਕਿਰਤ, ਉਹ ਵੀ ਕਿਸਾਨੀ ਕਿਰਤ ਦੇ ਨਾਲ ਜੁੜਿਆ ਹੋਇਆ ਸੀ। ਬਾਕੀ ਸਭ ਕੁਝ ਉਸਨੇ ਆਪਣੀ ਜ਼ਿੰਦਗੀ ਦੇ ਵਿੱਚੋਂ ਖਾਰਜ ਕਰ ਛੱਡਿਆ ਸੀ। ਆਪਣੀ ਪਹਿਲੀ ਉਮਰ ਦੇ ਵਿੱਚ ਉਹ ਪਿੰਡੋਂ ਬਾਹਰ ਕਿਤੇ ਗਿਆ ਹੋਵੇ ਤਾਂ ਸ਼ਾਇਦ ਹੀ ਗਿਆ ਹੋਵੇ, ਪਰ ਖੇਤੀ ਨਾਲ ਇਸ ਹੱਦ ਤੱਕ ਜੁੜਨ ਬਾਅਦ ਨਾ ਹੀ ਉਹ ਕਿਸੇ ਵਿਆਹ ਸ਼ਾਦੀ ਤੇ ਜਾਂਦਾ ਸੀ, ਨਾ ਹੀ ਕਿਸੇ ਮੇਲੇ ਤਿਉਹਾਰ ਤੇ, ਤੇ ਨਾ ਹੀ ਕਿਸੇ ਮਰਨੇ ਸਰਨੇ ਤੇ। ਹਾਂ, ਇੱਕ ਮੌਕਾ ਮੈਨੂੰ ਜ਼ਰੂਰ ਯਾਦ ਹੈ। ਸਾਡੇ ਪਿੰਡ ਦਾ ਇੱਕ ਜੇਠੂ ਰਾਮ ਸੇਠ ਹੁੰਦਾ ਸੀ। ਸਾਡਾ ਪਰਿਵਾਰ ਸਦਾ ਹੀ ਉਸ ਦਾ ਕਰਜ਼ਾਈ ਰਹਿੰਦਾ ਸੀ। ਸੇਠ ਜੇਠੂ ਰਾਮ ਦੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਕੋਈ ਵਿਆਹ ਸੀ। ਉੱਥੇ ਉਸਨੇ ਆਪਣੇ ਨਾਲ ਦੋ ਚਾਰ ਕਿਸਾਨ ਲਿਜਾਣੇ ਸਨ, ਸਿਰਫ ਇਸ ਲਈ ਕਿ ਆਪਣੇ ਰਿਸ਼ਤੇਦਾਰਾਂ ਤੇ ਸੂਦਖੋਰ ਭਾਈਚਾਰੇ ਉੱਤੇ ਰੋਹਬ ਜਮਾ ਕੇ ਇਹ ਦੱਸਿਆ ਜਾ ਸਕੇ ਤੇ ਉਸ ਦੇ ਨਾਲ ਆਏ ਜੱਟ ਕਿਸਾਨ ਉਸ ਦੀਆਂ ਕਰਜ਼ਾਈ ਸਾਮੀਆਂ ਨੇ, ਆਪਣੇ ਆਪ ਨੂੰ ਵੱਡਾ ਸਾਬਤ ਕਰਨ ਵਾਸਤੇ। ਆਮ ਤੌਰ ਤੇ ਘਰ ਦੇ ਬਾਹਰ ਅੰਦਰ ਜਾਣ ਵਾਲੇ ਸਾਰੇ ਕੰਮ ਮੇਰਾ ਬਾਪੂ ਹੀ ਕਰਿਆ ਕਰਦਾ ਸੀ, ਉਹੀ ਨਿਭਾਉਂਦਾ ਸੀ। ਬਾਪੂ ਨੂੰ ਅਸਲ ਦੇ ਵਿੱਚ ਇਹੋ ਜਿਹੇ ਕੰਮ ਕਰਨ ਦੇ ਵਿੱਚ ਖੁਸ਼ੀ ਵੀ ਬਹੁਤ ਮਿਲਦੀ ਸੀ। ਉਸ ਦਿਨ ਪਤਾ ਨਹੀਂ ਕਿਉਂ ਬਾਪੂ ਜਾ ਨਹੀਂ ਸਕਿਆ ਸੀ, ਜਾਂ ਤਾਂ ਕਿਤੇ ਅੰਦਰ ਬਾਹਰ ਪਹਿਲਾਂ ਗਿਆ ਸੀ ਜਾਂ ਕਿਤੇ ਬਿਮਾਰ ਠਮਾਰ ਸੀ, ਪਰ ਉਹ ਜਾ ਨਾ ਸਕਿਆ, ਤਾਏ ਨੂੰ ਜਾਣਾ ਪੈ ਗਿਆ। ਲਗਭਗ 60 ਸਾਲ ਪਹਿਲਾਂ ਦੀ ਇਹ ਘਟਨਾ ਮੈਨੂੰ ਇਸ ਕਰਕੇ ਯਾਦ ਹੈ ਕਿਉਂਕਿ ਉਸ ਵਿਆਹ ਵਿੱਚ ਤਾਏ ਨਾਲ ਮੈਂ ਵੀ ਗਿਆ ਸੀ ਤੇ ਅਸੀਂ ਆਪਣਾ ਗੱਡਾ ਲੈ ਕੇ ਸੇਠ ਤੇ ਸੇਠ ਦੇ ਪਰਿਵਾਰ ਨੂੰ ਉਸ ਦੇ ਵਿੱਚ ਬਿਠਾ ਕੇ ਲੈ ਕੇ ਗਏ ਸੀ। ਇਸ ਤੋਂ ਬਿਨਾਂ ਤਾਇਆ ਸ਼ਾਇਦ ਹੀ ਕਿਸੇ ਵਿਆਹ ਸ਼ਾਦੀ, ਮੇਲੇ ਗੇਲੇ ਆਦਿ ਉੱਤੇ ਗਿਆ ਹੋਵੇ, ਮੈਨੂੰ ਤਾਂ ਨਹੀਂ ਯਾਦ। ਹੋਰ ਤਾਂ ਹੋਰ ਕਿਸੇ ਰਿਸ਼ਤੇਦਾਰ ਦੇ ਵਿੱਚ ਵੀ ਘੱਟ ਵੱਧ ਹੀ ਜਾਂਦਾ ਸੀ। ਵੱਧ ਤੋਂ ਵੱਧ ਉਹ ਸਾਡੇ ਪਿੰਡ ਤੋਂ ਐਵੇਂ ਬਸ ਦੋ ਕੁ ਕੋਹ ਉੱਤੇ ਪਿੰਡ ਫਫੜੇ ਭਾਈ ਕੇ ਵਿਆਹੀ ਮੇਰੀ ਭੂਆ ਦੀ ਧੀ ਜੰਗੀਰੋ ਨੂੰ ਸਾਲ ਦੋ ਸਾਲ ਬਾਅਦ ਮਿਲ ਆਉਂਦਾ, ਬਸ ਇੰਨਾ ਹੀ। ਉਹ ਵੀ ਇਸ ਕਰਕੇ ਕਿਉਂਕਿ ਪਿੰਡ ਫਫੜੇ ਭਾਈ ਕੇ ਸਾਡੇ ਖੇਤਾਂ ਵੱਲ ਸੀ ਤੇ ਸਾਡੇ ਖੇਤੋਂ ਮੁਸ਼ਕਲ ਦੇ ਨਾਲ ਵੈਸੇ ਐਵੇਂ ਕੋਹ ਕੁ ਵਾਟ ਉੱਤੇ ਹੀ ਪੈਂਦਾ ਸੀ। ਜੇ ਤਾਇਆ ਸੰਤਾ ਨਾ ਜਾਂਦਾ ਤਾਂ ਭੈਣ ਜੰਗੀਰ ਕੌਰ ਆਪ ਹੀ ਖੇਤ ਨੂੰ ਆ ਕੇ ਉਸ ਨੂੰ ਮਿਲ ਜਾਂਦੀ। ਜੰਗੀਰੋ ਭੈਣ ਇੱਕ ਚੰਗੀ ਇਸਤਰੀ ਸੀ ਤੇ ਆਪਣੇ ਇਸ ਸਾਧ ਬਿਰਤੀ ਵਾਲੇ ਮਾਮੇ ਦੇ ਨਾਲ ਉਸ ਨੂੰ ਅੰਤਾਂ ਦਾ ਮੋਹ ਤੇ ਹਮਦਰਦੀ ਵੀ ਬਹੁਤ ਸੀ। ਇਸ ਕਰਕੇ ਉਸ ਨੂੰ ਅਕਸਰ ਮਿਲ ਜਾਂਦੀ ਜੇ ਕਿਤੇ ਉਹ ਉਸ ਨੂੰ ਮਿਲਣ ਨਾ ਜਾਂਦਾ। ਹੋਰ ਤਾਂ ਹੋਰ ਤਾਇਆ ਸੰਤਾ ਘਰ ਦੀ ਕਿਸੇ ਤਰ੍ਹਾਂ ਦੀ ਕਬੀਲਦਾਰੀ ਜਾਂ ਇਸ ਕਬੀਲਦਾਰੀ ਦੇ ਝੰਜਟਾਂ ਵਿੱਚ ਕਿਸੇ ਵੀ ਕਿਸਮ ਦੀ ਦਿਲਚਸਪੀ ਨਹੀਂ ਸੀ ਲੈਂਦਾ।
ਘਰ ਲਈ ਕੀ ਲਿਆਉਣਾ ਹੈ, ਕੀ ਨਹੀਂ, ਕਿਸੇ ਦਾ ਕੀ ਤੇ ਕਿੰਨਾ ਦੇਣਾ ਲੈਣਾ ਹੈ, ਇਸ ਲਈ ਉਹ ਕਿਸੇ ਕਿਸਮ ਦਾ ਲਾਗਾ ਦੇਗਾ ਨਹੀਂ ਸੀ ਰੱਖਦਾ, ਉਸ ਦਾ ਕੋਈ ਸੰਬੰਧ ਨਹੀਂ ਸੀ। ਇਹ ਸਰਦਰਦੀ ਪਹਿਲੇ ਨੰਬਰ ਉੱਤੇ ਮੇਰੀ ਮਾਂ ਦੀ ਸੀ ਤੇ ਬਾਕੀ ਬਾਹਰਲਾ ਬਹੁਤਾ ਲੈਣ ਦੇਣ ਮੇਰਾ ਬਾਪੂ ਆਪ ਹੀ ਕਰ ਲੈਂਦਾ ਸੀ, ਜਿਸ ਦੇ ਵਿੱਚ ਉਹ ਅਕਸਰ ਮਾਰ ਵੀ ਖਾ ਜਾਂਦਾ, ਉਸ ਦੇ ਕੋਲੋਂ ਚੰਗੀ ਤਰ੍ਹਾਂ ਕੀਤਾ ਨਾ ਜਾਂਦਾ। ਤਾਇਆ ਤਾਂ ਕਮਾ ਕੇ ਬੋਹਲ ਲਾਉਣ ਵਾਲਾ ਸੀ, ਅੱਗੋਂ ਇਹ ਬੋਹਲ ਕਿੱਧਰ ਜਾਂਦਾ ਹੈ, ਕੌਣ ਲੈ ਜਾਂਦਾ ਹੈ, ਇਹ ਤਾਇਆ ਮੇਰੀ ਮਾਂ ਤੇ ਮੇਰੇ ਬਾਪੂ ਉੱਤੇ ਸੁੱਟ ਰੱਖਦਾ ਸੀ। ਕੁਝ ਇਸ ਕਿਸਮ ਦਾ ਸੀ ਉਹ, ਬਹੁਤ ਹੀ ਅੰਤਾਂ ਦਾ ਸਾਊ ਬੰਦਾ। ਤਾਏ ਦੀ ਜ਼ਿੰਦਗੀ ਚੱਲਦੀ ਰਹੀ। ਪਤਾ ਨਹੀਂ ਕਿਰਤ ਨਾਲ ਇਸ ਹੱਦ ਤੱਕ ਜੁੜ ਜਾਣ ਸਦਕਾ ਜਾਂ ਫਿਰ ਆਪਣੀ ਪਹਿਲੀ ਉਮਰ ਦੇ ਵਿੱਚ ਆਪਣੀਆਂ ਦੋਵੇਂ ਪਤਨੀਆਂ ਦੇ ਵਿਛੋੜੇ ਸਦਕਾ ਤਾਇਆ ਸੰਤਾ ਅਫੀਮ ਖਾਣ ਲੱਗ ਪਿਆ ਸੀ। ਇਹ ਅਫੀਮ ਉਹ ਕਦੋਂ ਤੋਂ ਖਾਣ ਲੱਗਿਆ ਸੀ, ਇਹਦਾ ਮੈਨੂੰ ਕੋਈ ਬਹੁਤਾ ਪਤਾ ਤਾਂ ਨਹੀਂ। ਹਾਂ, ਇੰਨਾ ਜ਼ਰੂਰ ਪਤਾ ਹੈ ਕਿ ਜਦ ਮੈਂ ਸੁਰਤ ਸੰਭਾਲੀ ਉਦੋਂ ਅਫੀਮ ਖਾਂਦਾ ਹੁੰਦਾ ਸੀ ਉਹ। ਅਜੀਬ ਗੱਲ ਕਿ ਅਫੀਮ ਖਾਣ ਉਪਰੰਤ ਨਾ ਤਾਂ ਉਹ ਬਾਕੀ ਅਮਲੀਆਂ ਵਾਂਗ ਚੁਸਤ ਫੁਰਤ ਗਪੌੜੀਆਂ ਮਾਰਦਾ ਸੀ ਤੇ ਨਾ ਹੀ ਉਹ ਘੋਰੀ ਅਮਲੀਆਂ ਵਾਂਗ ਘੋਰੀ ਕਿਸਮ ਦਾ ਬੰਦਾ ਬਣ ਕੇ ਮੰਜੇ ਉੱਤੇ ਗੋਡੇ ਜੋੜ ਕੇ ਹੀ ਬਹਿ ਜਾਂਦਾ ਸੀ। ਵਿਹਲੜ ਤੇ ਘੋਰੀ ਯਾਨੀ ਨਿਕੰਮੇ ਤੇ ਸੁਸਤ ਬੰਦਿਆਂ ਨੂੰ ਤਾਂ ਉਹ ਬੇਪਸੰਦ ਤੇ ਨਫ਼ਰਤ ਕਰਦਾ ਸੀ, ਭਾਵੇਂ ਅਫੀਮ ਖਾਣ ਤੋਂ ਪਹਿਲਾਂ ਭਾਵੇਂ ਅਫੀਮ ਖਾਣ ਤੋਂ ਬਾਅਦ ਦੇ ਵਿੱਚ। ਮੇਰੇ ਬਾਪੂ ਤੇ ਵੱਡੇ ਭਾਈ ਹਰਨੇਕ ਨੂੰ ਕੰਮ ਨਾ ਕਰਨ ਕਾਰਨ ਉਹ ਅਕਸਰ ਸਾਲੇ ਵਿਹਲੜ ਤੇ ਨਖੱਟੂ ਕਹਿ ਕੇ ਆਪਣੀ ਨਫ਼ਰਤ ਦਾ ਪ੍ਰਗਟਾਵਾ ਕਰਿਆ ਕਰਦਾ ਸੀ। ਵਿਹਲੜ, ਨਖੱਟੂ, ਘੋਰੀ, ਘਰਪੱਟੂ, ਅੰਨ ਦੇ ਕੀੜੇ ਆਦਿ ਕੁਝ ਲਫ਼ਜ਼ ਵੀ ਸਨ ਜਿਹੜੇ ਉਹ ਮੇਰੇ ਬਾਪੂ ਤੇ ਮੇਰੇ ਵੱਡੇ ਭਾਈ ਹਰਨੇਕ ਲਈ ਆਮ ਵਰਤਦਾ ਹੁੰਦਾ ਸੀ ਤੇ ਇਹਨਾਂ ਅੱਗੇ ਅਕਸਰ ਸਾਲੇ ਲਫ਼ਜ਼ ਦਾ ਵਿਸ਼ਲੇਸ਼ਣ ਜ਼ਰੂਰ ਲਾਉਂਦਾ, ਸਾਲਾ ਜ਼ਰੂਰ ਕਹਿੰਦਾ ਉਹਨਾਂ ਨੂੰ। ਤਾਏ ਦੀ ਅਫੀਮ ਖਾਣੀ ਘਰ ਦੇ ਵਿੱਚ ਕਿਸੇ ਨੂੰ ਚੁੱਭਦੀ ਵੀ ਨਹੀਂ ਸੀ ਬਹੁਤੀ। ਇਸ ਦਾ ਇੱਕ ਕਾਰਨ ਇਹ ਸੀ ਕਿ ਤਾਏ ਰਾਹੀਂ ਕੀਤੀ ਕਮਾਈ ਦੇ ਮੁਕਾਬਲੇ ਉਸ ਦੀ ਅਫੀਮ ਉੱਤੇ ਕੀਤਾ ਖਰਚਾ ਬਹੁਤ ਹੀ ਗੈਰ ਮਾਮੂਲੀ ਸੀ। ਖਾਧੀ ਅਫੀਮ ਸਦਕਾ ਤਾਇਆ ਦਿਨ ਰਾਤ ਮਿੱਟੀ ਦੇ ਨਾਲ ਮਿੱਟੀ ਹੋਇਆ ਰਹਿੰਦਾ ਸੀ। ਮੁੱਖ ਤੌਰ ਤੇ ਸਾਡੇ ਘਰ ਦੀ ਆਰਥਿਕਤਾ ਦਾ ਦਾਰੋਮਦਾਰ ਦੋ ਬੰਦਿਆਂ ਉੱਤੇ ਖੜ੍ਹਾ ਸੀ, ਇੱਕ ਤਾਏ ਉੱਤੇ, ਦੂਜਾ ਮੇਰੇ ਭੂਆ ਦੇ ਪੁੱਤ ਜੰਗੀਰ ਉੱਤੇ, ਜਿਹੜਾ ਬਚਪਨ ਤੋਂ ਹੀ ਸਾਡੇ ਘਰ ਦਾ ਅੰਗ ਬਣਿਆ ਹੋਇਆ ਸੀ। ਜੰਗੀਰ ਕੰਮ ਦੇ ਵਿੱਚ ਧੂਸ ਜ਼ਰੂਰ ਸੀ, ਪਰ ਉਸ ਨੂੰ ਖੇਤੀ ਕਰਨ ਦੇ ਤੌਰ ਤਰੀਕਿਆਂ ਦੀ ਉੱਕਾ ਹੀ ਸਮਝ ਨਹੀਂ ਸੀ। ਇਸ ਦੇ ਉਲਟ ਮਿੱਟੀ ਦੇ ਨਾਲ ਮਿੱਟੀ ਹੋਏ ਰਹਿਣ ਦੇ ਬਾਵਜੂਦ ਤਾਇਆ ਸੰਤਾ ਖੇਤੀ ਕਰਨ ਦੀ ਆਪਣੇ ਸਮੇਂ ਦੀ ਤਕਨੀਕ ਦੇ ਵਿੱਚ ਪੂਰਾ ਸਮਝਦਾਰ, ਪੂਰਾ ਤਜਰਬੇਕਾਰ ਸੀ। ਖੇਤੀ ਕਰਨ ਨੂੰ ਤਾਏ ਦਾ ਦਿਮਾਗ ਬਹੁਤ ਸੀ। ਉਸ ਨੂੰ ਇਸ ਗੱਲ ਦੀ ਹੱਦ ਦਰਜੇ ਤੱਕ ਸਮਝ ਸੀ ਕਿ ਹਲ ਦੀ ਰਾਹਲ ਕਿਵੇਂ ਕੱਢਣੀ ਹੈ, ਬਿਜਾਈ ਕਰਨ ਵੇਲੇ ਕਿੰਨਾ ਬੀਜ ਪਾਉਣਾ ਹੈ, ਫਸਲ ਨੂੰ ਕਦ ਪਾਣੀ ਲਾਉਣਾ ਹੈ ਕਦ ਨਹੀਂ। ਕਪਾਹ, ਕਣਕ, ਬਾਜਰਾ, ਸਰ੍ਹੋਂ, ਛੋਲੇ, ਮੱਕੀ ਆਦਿ ਫਸਲਾਂ ਦੇ ਇੱਕ ਇੱਕ ਬੂਟੇ ਦਾ ਉਸ ਨੂੰ ਇਸ ਹੱਦ ਤੱਕ ਪਤਾ ਸੀ ਕਿ ਉਹ ਸਹਿਜੇ ਹੀ ਦੱਸ ਸਕਦਾ ਸੀ ਕਿ ਕਿਸ ਨੂੰ ਕੀ ਹੋਇਆ।
ਦੂਜੇ ਉਸਦੇ ਅਫੀਮ ਖਾਣ ਉੱਤੇ ਮੇਰੇ ਬਾਪੂ ਤੇ ਮੇਰੇ ਵੱਡੇ ਭਰਾ ਨੂੰ ਇਸ ਕਰਕੇ ਵੀ ਕੋਈ ਇਤਰਾਜ਼ ਨਹੀਂ ਸੀ ਕਿਉਂਕਿ ਉਸਦੇ ਅਫੀਮ ਖਾਣ ਸਦਕਾ ਉਹਨਾਂ ਨੂੰ ਵਿਹਲੇ ਰਹਿਣ ਦਾ ਪੂਰਾ ਮੌਕਾ ਮਿਲ ਜਾਂਦਾ ਸੀ। ਤਾਇਆ ਅਫੀਮ ਨਹੀਂ ਖਾਊ ਤਾਂ ਉਹ ਕੰਮ ਨਹੀਂ ਕਰ ਸਕੂ ਤੇ ਜੇ ਕੰਮ ਨਹੀਂ ਕਰ ਸਕੂ ਤਾਂ ਉਹ ਦੋਵਾਂ ਨੂੰ ਖੇਤਾਂ ਦੇ ਵਿੱਚ ਕੰਮ ਕਰਨ ਲਈ ਜਾਣਾ ਪਿਆ ਕਰੂ। ਇਸ ਲਈ ਬਾਪੂ ਤਾਏ ਦੀ ਅਫੀਮ ਨਹੀਂ ਸੀ ਮੁੱਕਣ ਦਿੰਦਾ। ਇਸ ਲਈ ਮਰਦੇ ਦਮ ਤੱਕ ਤਾਇਆ ਸਾਡੇ ਘਰ ਦੀ ਇੱਕ ਮਜ਼ਬੂਤ ਆਰਥਿਕ ਥੰਮੀ ਬਣਿਆ ਰਿਹਾ। ਤਾਏ ਸਾਂਤੇ ਦੇ ਗਲ ਖੱਦਰ ਦਾ ਕੁੜਤਾ, ਤੇੜ ਖੱਦਰ ਦੀ ਲੰਗੋਟੀ ਤੇ ਖੱਦਰ ਦੀ ਧੋਤੀ, ਸਿਰ ਉੱਤੇ ਮੈਲੀ ਪੱਗ ਤੇ ਪੈਰੀਂ ਫਿੱਡਾ ਬਣੀ ਤੌੜੀ ਜੁੱਤੀ ਹੁੰਦੀ ਸੀ। ਕੰਮ ਕਰਨ ਵੇਲੇ ਉਹ ਸਿਰ ਉੱਤੇ ਪੱਗ ਕਦੇ ਵੀ ਨਹੀਂ ਸੀ ਲਾਹੁੰਦਾ, ਜੇਠ ਹਾੜ੍ਹ ਦੀਆਂ ਤਪਦੀਆਂ ਦੁਪਹਿਰਾਂ ਦੇ ਵਿੱਚ ਵੀ। ਹਾਂ, ਕਦੀ ਕਦਾਈਂ ਪੱਗ ਉੱਤੋਂ ਦੀ ਪਰਨਾ ਜ਼ਰੂਰ ਲਪੇਟ ਲੈਂਦਾ ਹੁੰਦਾ ਸੀ, ਉਹ ਵੀ ਤਾਂ ਜੇ ਕੰਮ ਕਰਨ ਵੇਲੇ ਇਸ ਦੀ ਲੋੜ ਹੁੰਦੀ, ਜਿਵੇਂ ਦਾਣੇ ਕੱਢਣ ਜਾਂ ਛੰਡਣ ਜਾਂ ਭਾਰੀ ਪੰਡਾਂ ਚੁੱਕਣ ਆਦਿ ਦੇ ਮੌਕਿਆਂ ਸਮੇਂ ਪੱਗ ਪਾਟ ਦੀ ਪਾਟ ਜਾਂਦੀ ਸੀ, ਪਰ ਉਹ ਉਸ ਦੇ ਸਿਰ ਦਾ ਸਾਥ ਨਹੀਂ ਸੀ ਛੱਡਦੀ। ਪਰਨਾ ਰੱਖਦਾ ਜ਼ਰੂਰ, ਪਰ ਉਸ ਨੂੰ ਉਹ ਕਿਸੇ ਚੀਜ਼ ਨੂੰ ਬੰਨ੍ਹਣ ਬਣਾਉਣ, ਸਾਂਭਣ ਸੰਭਾਉਣ ਲਈ ਆਦਿ ਹੀ ਵਰਤਦਾ ਸੀ। ਜਿਵੇਂ ਖੇਤ ਰੋਟੀ ਖਾਂਦਿਆਂ ਬਚੀ ਰੋਟੀ ਸਾਂਭ ਕੇ ਰੱਖਣੀ, ਮੱਕੀ ਦੀ ਕੋਈ ਪੱਕੀ ਹੋਈ ਛੱਲੀ, ਖੇਤਾਂ ਦੇ ਵਿੱਚ ਕੰਮ ਕਰਦਿਆਂ ਮਿਲੇ ਮਿੱਠੇ ਚਿੱਬੜ, ਬੇਰੀ ਜਾਂ ਮਲਿਆਂ ਦੇ ਬੇਰ ਆਦਿ ਪਰਨੇ ਨਾਲ ਬੰਨ੍ਹ ਕੇ ਰੱਖਣ ਵਾਸਤੇ। ਬੇਰ ਉਹ ਸਾਨੂੰ ਵੀ ਦਿੰਦਾ ਤੇ ਆਪ ਵੀ ਬੜੇ ਸ਼ੌਂਕ ਦੇ ਨਾਲ ਖਾਂਦਾ ਹੁੰਦਾ ਸੀ। ਮਲਿਆਂ ਦੇ ਬੇਰ ਤਾਂ ਉਹ ਕਈ ਵਾਰੀ ਇੱਕੋ ਵੇਲੇ ਸੈਂਕੜੇ ਡੂਢ ਸੈਂਕੜੇ ਗਿਣ ਕੇ ਖਾ ਜਾਂਦਾ ਸੀ। ਕੱਪੜੇ ਜੇ ਪਿੰਡੋਂ ਧੋ ਕੇ ਆ ਗਏ ਤਾਂ ਵੀ ਚੰਗਾ, ਜੇ ਨਹੀਂ ਆਏ ਤਾਂ ਵੀ ਚੰਗਾ। ਤਾਏ ਨਾਲ ਸੰਬੰਧਿਤ ਕੱਪੜੇ ਧੋਣ ਦੀ ਗੱਲ ਮਾਂ ਨੂੰ ਵਿਸ਼ੇਸ਼ ਤੌਰ ਤੇ ਯਾਦ ਰੱਖਣੀ ਪੈਂਦੀ ਵੀ ਜੇ ਉਹਨਾਂ ਨੂੰ ਨਹੀਂ ਇਹਨਾਂ ਗੱਲਾਂ ਦੀ ਪਰਵਾਹ ਤਾਂ ਤੁਸੀਂ ਲਹਾ ਲਿਆ ਕਰੋ ਉਹਨਾਂ ਦੇ ਕੱਪੜੇ। ਜਿੱਥੇ ਮੇਰਾ ਬਾਪੂ ਵਿਹਲੜ ਤੇ ਆਦਰਸ਼ਵਾਦੀ ਬਿਰਤੀ ਦੇ ਮਾਨਸਿਕਤਾ ਵਾਲਾ ਬੰਦਾ ਸੀ, ਉੱਥੇ ਤਾਇਆ ਅਤੀ ਯਥਾਰਥਵਾਦੀ ਪ੍ਰੈਕਟੀਕਲ ਬੰਦਾ, ਅਤੀ ਯਥਾਰਥਵਾਦੀ ਸੋਚ ਤੇ ਯਥਾਰਥਕ ਅਮਲ ਦਾ ਮਾਲਕ ਸੀ। 6 ਮਹੀਨੇ ਬਾਅਦ ਜਦ ਹਾੜ੍ਹੀ ਜਾਂ ਸਾਉਣੀ ਦੀ ਪੱਕੀ ਫਸਲ ਜਿਣਸ ਦੇ ਬੋਲ ਜਾਂ ਢੇਰ ਲੱਗਦੇ ਤਾਂ ਮੇਰੇ ਬਾਪੂ ਨੇ ਹਮੇਸ਼ਾ ਉਸ ਜਿਣਸ ਨੂੰ ਵਧਾ ਚੜ੍ਹਾ ਕੇ ਅੰਗਣਾ। ਜੇ ਕਣਕ ਕਪਾਹ ਨੇ 60-70 ਮਣ ਹੋਣਾ ਤਾਂ ਬਾਪੂ ਨੇ ਤੋਲੇ ਜਾਣ ਤੋਂ ਪਹਿਲਾਂ ਉਸ ਨੂੰ 7-8 ਵੀਹਾਂ ਮਣ ਅੰਗ ਕੇ ਦੱਸਣਾ। ਇਹ ਕੋਈ ਬਾਪੂ ਜਾਣਬੁੱਝ ਕੇ ਨਹੀਂ ਸੀ ਆਖਦਾ, ਸਗੋਂ ਉਹ ਜਿਣਸ ਉਸ ਨੂੰ ਲੱਗਦੀ ਹੀ ਉਤਨੀ ਸੀ। ਇਹੀ ਹਾਲ ਮੇਰੇ ਭੂਆ ਦੇ ਪੁੱਤ ਜੰਗੀਰ ਦਾ ਹੁੰਦਾ। ਉਹ ਵੀ ਹੋਈ ਪੈਦਾਵਾਰ ਨੂੰ ਲੋੜ ਨਾਲੋਂ ਵੱਧ ਵਧਾ ਕੇ ਵੇਖਣ ਦਾ ਆਦੀ ਸੀ, ਪਰ ਤਾਏ ਨੇ ਅੰਗੀ ਜਿਣਸ ਦੇ ਵਿੱਚ 2-4 ਮਣ ਦੀ ਘੱਟ ਵਾਧ ਤਾਂ ਬੇਸ਼ੱਕ ਹੋ ਜਾਣੀ, ਪਰ ਇਸ ਤੋਂ ਵੱਧ ਕਦੇ ਨਹੀਂ ਸੀ ਹੁੰਦਾ। ਤਾਇਆ ਪੂਰੇ ਦਾ ਪੂਰਾ ਭਾਰ ਦੱਸਦਾ ਹੁੰਦਾ ਸੀ, ਕਦੇ ਵੱਧ ਘੱਟ ਨਹੀਂ ਸੀ ਕਰਦਾ ਬਹੁਤਾ, ਮੇਰੇ ਬਾਪੂ ਵਾਂਗੂ ਜਾਂ ਫਿਰ ਜੰਗੀਰੇ ਵਾਂਗੂ।
ਜ਼ਿੰਦਗੀ ਵਿੱਚ ਵਧੇਰੇ ਯਥਾਰਥਵਾਦੀ ਸੋਚ ਦਾ ਧਾਰਨੀ ਹੋਣ ਕਰਕੇ ਮੇਰਾ ਤਾਇਆ ਮੇਰੇ ਪੜ੍ਹਨ ਦੇ ਹੱਕ ਵਿੱਚ ਨਹੀਂ ਸੀ। ਉਸ ਦਾ ਵਿਚਾਰ ਸੀ ਕਿ ਗਰੀਬ ਕਿਸਾਨ ਦੇ ਪੁੱਤਾਂ ਨੂੰ ਭਲਾ ਪੜ੍ਹਾਈਆਂ ਤੋਂ ਕੀ, ਥੋੜ੍ਹੀ ਜ਼ਮੀਨ ਉੱਤੇ ਜੇ ਅਸੀਂ ਚਾਰੇ ਭਰਾ ਦੱਬ ਕੇ ਕੰਮ ਵੀ ਕਰੀਏ ਨਾ, ਤਾਂ ਇਸ ਥੋੜ੍ਹੀ ਵਿੱਚੋਂ ਵੀ ਅਸੀਂ ਸੋਨਾ ਪੈਦਾ ਕਰ ਸਕਦੇ ਹਾਂ। ਇਹ ਉਹਦਾ ਵਿਚਾਰ ਸੀ। ਨਿੱਕੇ ਹੁੰਦਿਆਂ ਖੇਤ ਗਿਆਂ ਨੂੰ ਉਹ ਹਲ ਵਾਹੁੰਦਾ। ਮੈਨੂੰ ਤੇ ਮੇਰੇ ਛੋਟੇ ਭਰਾਵਾਂ ਚੰਦ ਤੇ ਮਹਿੰਦਰ ਨੂੰ ਵਾਰੀ-ਵਾਰੀ ਹਲ ਦਾ ਮੁੰਨਾ ਫੜਾ ਦਿੰਦਾ ਤੇ ਨਾਲ ਦੀ ਨਾਲ ਖੇਤੀ ਦੇ ਕੰਮ ਦੀਆਂ ਬਰਕਤਾਂ ਦੱਸਦਾ ਰਹਿੰਦਾ, ਖੇਤੀ ਦੇ ਫਾਇਦੇ ਵੀ ਸਾਨੂੰ ਸਮਝਾਉਂਦਾ ਰਹਿੰਦਾ। ਅੰਦਰੋਂ ਅੰਦਰੀ ਸਾਨੂੰ ਉਹ ਜ਼ਮੀਨ ਦੇ ਨਾਲ, ਖੇਤੀ ਦੇ ਨਾਲ, ਕਿਰਤ ਦੇ ਨਾਲ ਜੋੜਦਾ ਰਹਿੰਦਾ। ਉਹ ਅਕਸਰ ਇਸ ਗੱਲ ਉੱਤੇ ਜ਼ੋਰ ਦੇ ਕੇ ਆਖਦਾ ਭਈ ਜੱਟ ਦੇ ਚਾਰ ਪੁੱਤ ਹੋਣ ਤੇ ਫੇਰ ਵੀ ਘਰ ਦੇ ਵਿੱਚ ਭੁੱਖ ਨੰਗ ਹੋਵੇ, ਲਾਹਨਤ ਹੈ ਇਹੋ ਜਿਹੇ ਜੱਟ ਤੇ ਜੱਟ ਦੇ ਪੁੱਤਾਂ ਤੇ। ਪਰ ਤਾਏ ਦੇ ਕਥਨਾਂ ਮੁਤਾਬਕ, ਉਸ ਦੀ ਚਾਹਤ ਦੇ ਮੁਤਾਬਕ ਅਸੀਂ ਚਾਰੇ ਦੇ ਚਾਰੇ ਭਰਾ ਖੇਤੀ ਦੇ ਕੰਮ ਦੇ ਵਿੱਚ ਨਾ ਪੈ ਸਕੇ। ਮੇਰੇ ਤੋਂ ਮੇਰਾ ਵੱਡਾ ਭਰਾ ਹਰਨੇਕ, ਉਹ ਤਾਂ ਜਿਵੇਂ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ, ਵਿਹਲੜਪੁਣੇ ਤੇ ਵੈਲਪੁਣੇ ਦਾ ਸ਼ਿਕਾਰ ਹੋ ਗਿਆ ਤੇ ਮੈਂ ਖੇਤੀ ਮੁਸ਼ੱਕਤੀ ਕੰਮ ਤੋਂ ਉਂਝ ਹੀ ਅੰਦਰੇ ਅੰਦਰ ਭੈ ਜਿਹਾ ਖਾਂਦਾ ਸਾਂ, ਡਰਦਾ ਸਾਂ, ਬਾਹਲਾ ਮੈਨੂੰ ਸ਼ੌਂਕ ਨਹੀਂ ਸੀ। ਤੇ ਖੇਤੀ ਦਾ ਜੂਲਾ ਹੁਣ ਪੈ ਗਿਆ ਮੇਰੇ ਛੋਟੇ ਭਰਾਵਾਂ ਚੰਦ ਤੇ ਮਹਿੰਦਰ ਦੇ ਗਲਾਂ ਦੇ ਵਿੱਚ, ਉਹ ਵੀ ਬਹੁਤ ਹੀ ਛੋਟੀ ਉਮਰ ਦੇ ਵਿੱਚ। ਇਸੇ ਕਰਕੇ ਆਪਣੇ ਚਾਰੇ ਭਤੀਜਿਆਂ ਵਿੱਚੋਂ ਤਾਏ ਨੂੰ ਸਭ ਤੋਂ ਵੱਧ ਤੇਹ ਆਪਣੇ ਇਹਨਾਂ ਛੋਟੇ ਭਤੀਜਿਆਂ ਦੇ ਨਾਲ ਸੀ। ਵਿਹਲਾ ਤੇ ਨਿਖੱਟੂ ਮੇਰਾ ਵੱਡਾ ਭਰਾ ਉਹਨੂੰ ਉਂਝ ਹੀ ਚੰਗਾ ਨਹੀਂ ਸੀ ਲੱਗਦਾ ਤੇ ਮੇਰੀ ਪੜ੍ਹਾਈ ਤੋਂ ਉਹ ਕੋਈ ਬਹੁਤਾ ਉਤਸ਼ਾਹਤ ਨਹੀਂ ਸੀ। ਚਾਹੁੰਦਾ ਤਾਂ ਮੈਨੂੰ ਵੀ ਸੀ ਕਿ ਖੇਤੀ ਕਰੇ, ਪਰ ਮੈਂ ਪੜ੍ਹਨ ਵੱਲ ਲੱਗਾ ਹੋਇਆ ਸੀ। ਪਰ ਇਹ ਵੀ ਇੱਕ ਸੱਚ ਹੈ ਕਿ ਮੈਨੂੰ ਪੜ੍ਹਨੋਂ ਹਟਣ ਵਾਸਤੇ ਉਸਨੇ ਮੇਰੇ ਜਾਂ ਸਾਡੇ ਪਰਿਵਾਰ ਉੱਤੇ ਕਦੇ ਜ਼ੋਰ ਨਹੀਂ ਸੀ ਪਾਇਆ। ਘਰ ਦੀ ਮਾੜੀ ਆਰਥਿਕ ਹਾਲਤ ਲਈ ਉਹ ਮੁੱਖ ਤੌਰ ਉੱਤੇ ਮੇਰੇ ਬਾਪੂ ਤੇ ਮੇਰੇ ਵੱਡੇ ਭਰਾ ਨੂੰ ਹੀ ਜ਼ਿੰਮੇਵਾਰ ਸਮਝਦਾ ਸੀ, ਕਿਉਂਕਿ ਉਹ ਦੋਵੇਂ ਹੀ ਖੇਤੀ ਦੇ ਕੰਮ ਤੋਂ ਮੂੰਹ ਮੋੜ ਚੁੱਕੇ ਸਨ। ਬਈ ਦੇਖੋ, ਬਾਕੀ ਦੁਨੀਆ ਨਾਲੋਂ ਟੁੱਟ ਕੇ ਤੇ ਖੇਤ ਦੇ ਵਿੱਚ ਸਿਰਫ ਕੰਮ ਕਰਨ ਦਾ ਇਹ ਮਤਲਬ ਨਹੀਂ ਕਿ ਤਾਏ ਨੇ ਮਨੁੱਖੀ ਰਿਸ਼ਤਿਆਂ ਤੇ ਮਨੁੱਖੀ ਮੋਹ ਨੂੰ ਤਲਾਂਜਲੀ ਦੇ ਦਿੱਤੀ ਸੀ, ਤਿਆਗ ਦਿੱਤਾ ਸੀ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਘਰ ਨਾਲੋਂ ਅੱਡ ਖੇਤਾਂ ਦੇ ਵਿੱਚ ਰਹਿ ਕੇ ਉਹ ਕਿਰਤ ਇਸ ਕਰਕੇ ਨਹੀਂ ਸੀ ਕਰਦਾ ਕਿ ਇਸ ਦੇ ਨਾਲ ਉਹਦਾ ਮਨ ਕਿਸੇ ਹੋਰ ਪਾਸੇ ਲੱਗਿਆ ਰਹੇ, ਸ਼ਾਇਦ ਉਸ ਨੂੰ ਕੋਈ ਝੋਰਾ ਹੈ, ਗਮ ਹੈ, ਇਹੋ ਜਿਹੀ ਕੋਈ ਗੱਲ ਨਹੀਂ। ਨਹੀਂ, ਉਹ ਇਹ ਕਿਰਤ ਇਸ ਤਰ੍ਹਾਂ ਇਸ ਲਈ ਕਰਦਾ ਸੀ ਕਿਉਂਕਿ ਉਹਨੂੰ ਪਤਾ ਸੀ ਕਿ ਇਸ ਕਿਰਤ ਦੇ ਨਾਲ ਮਨੁੱਖੀ ਪਰਿਵਾਰ ਦਾ ਜੀਵਨ ਨਿਰਵਾਹ ਜੁੜਿਆ ਹੋਇਆ ਹੈ। ਅਸੀਂ ਜ਼ਿੰਦਗੀ ਦੇ ਵਿੱਚ ਆਰਥਿਕ ਤਰੱਕੀ ਇਸ ਕਿਰਤ ਨਾਲ ਹੀ ਕਰ ਸਕਦੇ ਹਾਂ।
ਇਸ ਸਿਰਜਣ ਕਾਰਜ ਨਾਲ ਅੰਦਰੋਂ ਜਨੂੰਨ ਦੀ ਹੱਦ ਤੱਕ ਇਕਸੁਰ ਹੋਣ ਦਾ ਵੀ ਇਹੋ ਹੀ ਕਾਰਨ ਸੀ ਅਸਲ ਦੇ ਵਿੱਚ ਉਸ ਦਾ। ਜਿਸ ਦਿਨ ਮੀਂਹ ਝੱਖੜ ਦਾ ਮੌਸਮ ਹੋ ਜਾਂਦਾ ਤਾਂ ਇਸ ਦਾ ਸਭ ਤੋਂ ਵੱਧ ਫਿਕਰ ਜਾਂ ਤਾਂ ਮੇਰੇ ਤਾਏ ਨੂੰ ਹੁੰਦਾ ਜਾਂ ਫਿਰ ਮੇਰੀ ਮਾਂ ਨੂੰ। ਇਸ ਲਈ ਜਦ ਕਦ ਕੁਦਰਤ ਵੱਲੋਂ ਉਸ ਦੀ ਕਿਰਤ ਉੱਤੇ ਕੋਈ ਕਰੋਪੀ ਜਾਂ ਕਹਿਰ ਹੁੰਦਾ ਸੀ ਤਾਂ ਉਹ ਉਸ ਨੂੰ ਬੁਰੀ ਤਰ੍ਹਾਂ ਬੇਚੈਨ ਕਰ ਦਿੰਦੀ ਸੀ। ਜਿੰਨਾ ਹੋ ਸਕਦਾ ਉਹ ਨੱਠ ਭੱਜ ਕਰਦਾ, ਭੱਜ ਦੌੜ ਕਰਕੇ ਇਸ ਨੂੰ ਬਚਾਉਣ ਦੀ ਕੋਸ਼ਿਸ਼ ਵੀ ਪੂਰੀ ਕਰਦਾ। ਇਸ ਫਿਕਰ ਦਾ ਇਸ ਤੋਂ ਵੱਡਾ ਸਬੂਤ ਹੋਰ ਹੋ ਵੀ ਕੀ ਸਕਦਾ ਹੈ ਕਿ ਜਦ 1966 ਦੇ ਵਿੱਚ ਵੱਧ ਮੀਂਹ ਪੈਣ ਕਾਰਨ ਆਏ ਸਾਡੇ ਖੇਤਾਂ ਵੱਲ ਆਏ ਇੱਕ ਹੜ੍ਹ ਨੇ ਸਾਡੀ ਸਾਰੀ ਫਸਲ ਤਬਾਹ ਕਰ ਦਿੱਤੀ। ਜਦੋਂ ਇਸ ਤਰ੍ਹਾਂ ਹੋਇਆ ਤਾਂ ਤਾਏ ਦਾ ਤਾਂ ਦਿਮਾਗੀ ਸੰਤੁਲਨ ਹੀ ਹਿੱਲ ਗਿਆ ਤੇ ਸੰਤੁਲਨ ਇਹੋ ਜਿਹਾ ਵਿਗੜਿਆ ਕਿ ਮੁੜ ਕੇ ਉਹ ਜ਼ਿੰਦਗੀ ਦੇ ਵਿੱਚ ਥਾਂ ਸਿਰ ਨਾ ਹੋ ਸਕਿਆ। ਅਸਲ ਦੇ ਵਿੱਚ ਉਹਨੂੰ ਆਪਣੀ ਫਸਲ ਦੇ ਨਾਲ, ਆਪਣੀ ਕਿਰਤ ਦੇ ਨਾਲ ਪਿਆਰ ਹੀ ਇੰਨਾ ਸੀ, ਡਾਢਾ ਪਿਆਰ ਸੀ। ਇਸ ਸਦਮੇ ਨੇ ਉਸ ਨੂੰ ਅਜਿਹਾ ਹਿਲਾਇਆ ਕਿ ਉਹ ਖੇਤ ਜਾ ਕੇ ਮੁੜ ਕਿਰਤ ਕਰਨ ਦੇ ਸਮਰੱਥ ਹੀ ਨਾ ਰਿਹਾ। ਬੋਲਦਾ ਤਾਂ ਉਹ ਪਹਿਲਾਂ ਬੜਾ ਘੱਟ ਸੀ, ਪਰ ਇਸ ਸਦਮੇ ਤੋਂ ਬਾਅਦ ਉਹ ਬੋਲ ਹੋਰ ਵੀ ਘਟ ਗਏ, ਜਮਾਂ ਹੀ ਬੋਲਣੋਂ ਹਟ ਗਿਆ। ਤੇ ਉਸ ਕੋਲ ਬਚੇ ਹੋਏ ਬੋਲ ਐਵੇਂ ਫਾਲਤੂ ਨਹੀਂ, ਐਵੇਂ ਨਹੀਂ ਇੱਧਰ ਉੱਧਰ ਦੀਆਂ ਮਾਰਦਾ ਸੀ। ਜੇ ਥੋੜ੍ਹੇ ਉਹਦੇ ਕੋਲ ਸ਼ਬਦ ਸਨ, ਉਹ ਤਾਂ ਸਗੋਂ ਕਿਰਤ ਦੇ ਨਾਲ ਜੁੜੀ ਹੋਈ ਗੱਲ ਕਰਦਾ ਸੀ। ਜਿਵੇਂ ਹੁਣ ਖੇਤਾਂ 'ਚ ਕੰਮ ਕੌਣ ਕਰੂ, ਜਵਾਕ ਰੋਟੀ ਕਿੱਥੋਂ ਖਾਣਗੇ, ਆਪਣਾ ਧੀ ਨਾ ਪੁੱਤ ਤੇ ਫਿਕਰ ਭਾਈ ਦੀ ਔਲਾਦ ਦਾ। ਇਹੋ ਜਿਹਾ ਸੀ ਉਹ ਕਿਰਤੀ ਇਨਸਾਨ। ਇਸ ਸਭ ਕਾਸੇ ਦੇ ਵਿੱਚ ਅਜੀਬ ਗੱਲ ਇਹ ਕਿ 3-4 ਦਹਾਕਿਆਂ ਤੋਂ ਅਫੀਮ ਖਾਂਦੇ ਆ ਰਹੇ ਤਾਏ ਨੇ ਅਫੀਮ ਵੀ ਉਸ ਸਮੇਂ ਇੱਕਦਮ ਹੀ ਛੱਡ ਦਿੱਤੀ ਤੇ ਮਰਦੇ ਦਮ ਤੱਕ ਮੁੜ ਇਸ ਨੂੰ ਉਸਨੇ ਮੂੰਹ ਨਾ ਲਾਇਆ। ਵੀ ਜਦ ਕੰਮ ਹੀ ਨਹੀਂ ਕਰਨਾ ਤਾਂ ਅਫੀਮ ਕਾਹਦੇ ਵਾਸਤੇ? ਜਦ ਫਿਕਰਮੰਦ ਹੋਏ ਘਰ ਦੇ ਉਸ ਨੂੰ ਅਫੀਮ ਖਾਣ ਨੂੰ ਆਖਦੇ ਤਾਂ ਉਸ ਦਾ ਇਹੋ ਹੀ ਜਵਾਬ ਹੁੰਦਾ, ਲੈ ਹੁਣ ਮੈਨੂੰ ਅਫੀਮ ਦੀ ਕੀ ਲੋੜ, ਮੈਂ ਕਿਹੜਾ ਕੰਮ ਕਰਨਾ। ਇਸ ਸਦਮੇ ਸਦਕਾ ਹੀ ਸਾਲ ਦੇ ਅੰਦਰ ਅੰਦਰ ਜਾਣੀ 1967 ਦੇ ਵਿੱਚ ਇਸ ਪਰਉਪਕਾਰੀ ਕਰਮਯੋਧੇ ਦੀ ਮੌਤ ਹੋ ਗਈ। ਇਹ ਬਹੁਤ ਦੁੱਖ ਦਾ ਸਮਾਂ ਸੀ। ਅਸਲ ਦੇ ਵਿੱਚ ਮੈਨੂੰ ਇੰਜ ਨਹੀਂ ਲੱਗਿਆ ਕਿ ਮੇਰਾ ਤਾਇਆ ਇਸ ਦੁਨੀਆ ਤੋਂ ਚਲਾ ਗਿਆ। ਮੈਨੂੰ ਇੰਜ ਲੱਗਿਆ ਇਹ ਪੰਜਾਬ ਦਾ ਬਹੁਤ ਵੱਡਾ ਕਰਮਯੋਧਾ ਸੀ, ਜ਼ਮੀਨ ਦੇ ਨਾਲ, ਧਰਤੀ ਦੇ ਨਾਲ, ਕਿਰਤ ਦੇ ਨਾਲ ਜੁੜਿਆ ਹੋਇਆ ਕਰਮਯੋਧਾ। ਪਰ ਇਹ ਕਰਮਯੋਧਾ ਹੁਣ ਇਸ ਦੁਨੀਆ ਤੋਂ ਜਾ ਚੁੱਕਾ ਸੀ ਹਮੇਸ਼ਾ ਵਾਸਤੇ। ਹੁਣ ਤਾਂ ਮੇਰੇ ਕੋਲ ਤਾਏ ਦੀਆਂ ਬਹੁਤ ਸਾਰੀਆਂ ਯਾਦਾਂ ਹੀ ਨੇ। ਤਾਏ ਦੀ ਖੇਤਾਂ ਦੇ ਨਾਲ ਸਾਂਝ ਤੇ ਯਥਾਰਥਵਾਦੀ ਸੋਚ ਦੀ ਇਹ ਗੱਲ ਮੈਨੂੰ ਹੋਰ ਵੀ ਯਾਦ ਹੈ। ਉਸ ਦੀ ਮੌਤ ਤੋਂ ਕੁਝ ਦਿਨ ਪਹਿਲਾਂ ਮੈਂ ਤਾਏ ਨੂੰ ਐਵੇਂ ਪੁੱਛ ਲਿਆ, ਤਾਇਆ ਜੀ ਅੱਛਾ ਤੁਹਾਡੇ ਪਿੱਛੋਂ ਤੁਹਾਨੂੰ ਵੱਡਾ ਕਰੀਏ, ਨਾਲੇ ਦੱਸੋ ਬਈ ਤੁਹਾਡੇ ਫੁੱਲ ਕਿੱਥੇ ਪਾ ਕੇ ਆਈਏ, ਆਪਾਂ ਹਰਿਦੁਆਰ ਪਾਈਏ ਜਾਂ ਫਿਰ ਕੀਰਤਪੁਰ?
ਆਪਣੇ ਵਿਚਾਰ ਅਨੁਸਾਰ ਮੈਂ ਤਾਏ ਦੇ ਫੁੱਲ ਕੀਰਤ ਪਾਉਣ ਦੀ ਸਲਾਹ ਬਣਾਈ ਬੈਠਾ ਸਾਂ, ਪਰ ਤਾਏ ਦਾ ਜਵਾਬ ਸੁਣ ਕੇ ਮੈਂ ਹੈਰਾਨ ਹੋ ਗਿਆ। ਉਸ ਅਨਪੜ੍ਹ ਤੇ ਮਿੱਟੀ ਨਾਲ ਮਿੱਟੀ ਹੋਣ ਵਾਲੇ ਇਨਸਾਨ ਨੇ ਕਿਹਾ, ਓਏ ਕੋਈ ਖਰਚਾ ਕਰਨ ਦੀ ਲੋੜ ਨਹੀਂ, ਫੁੱਲ ਫਲ ਕਿਤੇ ਲਿਜਾਣ ਦੀ ਲੋੜ ਨਹੀਂ, ਇੱਥੇ ਆਪਣੀ ਪਿੰਡ ਵਾਲੀ ਨਹਿਰ ਦੇ ਵਿੱਚ ਹੀ ਤੋਰ ਦਿਓ, ਇਹ 'ਚ ਕਿਹੜੀ ਗੱਲ ਹੈ, ਤੁਸੀਂ ਕਿਤੇ ਨਹੀਂ ਜਾਣਾ, ਐਵੇਂ ਨਾ ਖਰਚਾ ਕਰਦੇ ਫਿਰਿਓ। ਇਹ ਸੀ ਤਾਏ ਦਾ ਜਵਾਬ। ਪਰ ਅਫਸੋਸ ਇਸ ਸਿੱਧੇ ਸਾਦੇ ਤੇ ਯਥਾਰਥਵਾਦੀ ਇਨਸਾਨ ਦੀ ਇਹ ਇੱਛਾ ਵੀ ਜਿਹੜੀ ਪੂਰੀ ਨਾ ਹੋ ਸਕੀ। ਕੁਝ ਰੀਤੀ ਰਿਵਾਜ ਹੁੰਦੇ ਨੇ ਘਰ ਦੇ ਵਿੱਚ ਪਹਿਲਾਂ ਤੋਂ ਚੱਲਦੇ ਆ ਰਹੇ ਸਮਾਜਿਕ ਵਿਸ਼ਵਾਸਾਂ ਤੇ ਮਾਨਤਾਵਾਂ ਦੇ ਕਾਰਨ ਉਸ ਦੇ ਫੁੱਲ ਹਰਿਦੁਆਰ ਵਿੱਚ ਹੀ ਪਾਏ ਗਏ। ਹਾਂ, ਤਾਏ ਨੂੰ ਵੱਡਾ ਜ਼ਰੂਰ ਨਹੀਂ ਕੀਤਾ ਗਿਆ, ਉਹ ਵੀ ਇਸ ਕਰਕੇ ਨਹੀਂ ਕਿ ਇਸ ਤਰ੍ਹਾਂ ਦੀ ਤਾਏ ਦੀ ਇੱਛਾ ਸੀ, ਬਲਕਿ ਇਸ ਕਰਕੇ ਕਿ ਉਸ ਸਮੇਂ ਘਰ ਦੀ ਆਰਥਿਕ ਹਾਲਤ ਹੀ ਅਜਿਹੀ ਕਰਨ ਦੀ ਇਜਾਜ਼ਤ ਨਹੀਂ ਸੀ ਦਿੰਦੀ। ਬਹੁਤਾ ਕੁਝ ਵੱਡਾ ਫੰਕਸ਼ਨ ਜਾਂ ਪ੍ਰੋਗਰਾਮ ਨਹੀਂ ਸੀ ਕੀਤਾ ਜਾ ਸਕਦਾ। ਹਾਂ, ਤਾਏ ਦੇ ਕਹੇ ਨੇ ਅਜਿਹਾ ਨਾ ਕਰਨ ਦਾ ਬਹਾਨਾ ਇਹ ਸਾਨੂੰ ਜ਼ਰੂਰ ਦੇ ਦਿੱਤਾ ਸੀ ਵੀ ਚਲੋ ਤਾਏ ਦੀ ਇਹੀ ਖਾਹਿਸ਼ ਸੀ। ਜਦੋਂ ਮੈਂ ਹੌਲੀ-ਹੌਲੀ ਸਮੇਂ ਦੇ ਨਾਲ ਵੱਡਾ ਹੋਇਆ, ਵੱਡੇ ਹੋ ਕੇ ਮੇਰੇ ਅੰਦਰ ਮੇਰੇ ਤਾਏ ਪ੍ਰਤੀ ਬੜਾ ਸਤਿਕਾਰ ਪੈਦਾ ਹੋ ਗਿਆ। ਪਿਆਰ ਤਾਂ ਮੈਂ ਪਹਿਲਾਂ ਵੀ ਬਹੁਤ ਕਰਦਾ ਸੀ, ਪਰ ਵੱਡਾ ਹੋ ਕੇ ਮੈਂ ਉਸ ਦੀ ਕਿਰਤ ਨੂੰ ਸਮਝਿਆ, ਉਸ ਦੀ ਜ਼ਿੰਦਗੀ ਨੂੰ ਸਮਝਿਆ। ਇਹ ਪਿਆਰ ਸਤਿਕਾਰ ਹੋਰ ਵੀ ਵੱਧ ਗਿਆ। ਮੈਂ ਉਸ ਦਾ ਸਤਿਕਾਰ ਆਪਣੇ ਬਾਪੂ ਨਾਲੋਂ ਵੀ ਵੱਧ ਕਰਨ ਲੱਗ ਪਿਆ ਸੀ। ਮੈਨੂੰ ਇਸ ਗੱਲ ਦਾ ਤਾਂ ਅਹਿਸਾਸ ਹੋ ਚੁੱਕਾ ਸੀ ਕਿ ਸਾਡੇ ਘਰ ਦੀ ਇਹ ਡਗਮਗਾਉਂਦੀ ਆਰਥਿਕ ਹਾਲਤ ਜੇ ਕੁਝ ਸੰਭਲ ਕੇ ਰਹਿ ਸਕੀ ਹੈ ਤਾਂ ਉਸ ਦੇ ਵਿੱਚ ਮੇਰੇ ਤਾਏ ਦਾ ਹੱਥ ਸਭ ਤੋਂ ਉੱਤੇ ਸੀ, ਸਭ ਤੋਂ ਵੱਡਾ ਸੀ। ਉਸ ਦੀ ਸ਼ਖਸੀਅਤ ਦੇ ਕਿਰਤੀ ਤੇ ਮਿਹਨਤੀ ਮਸ਼ੱਕਤੀ ਪੱਖ ਨੇ ਨਾ ਮੇਰੇ ਅੰਦਰ ਕਿਰਤ ਤੇ ਕਿਰਤੀਆਂ ਲਈ ਇੱਕ ਵਿਸ਼ੇਸ਼ ਸਤਿਕਾਰ ਵਾਲੀ ਭਾਵਨਾ ਪੈਦਾ ਕਰਨ ਦੇ ਵਿੱਚ ਬੜਾ ਅਹਿਮ ਰੋਲ ਅਦਾ ਕੀਤਾ। ਮੈਂ ਆਪਣੇ ਕਈ ਨਾਟਕਾਂ ਦੇ ਵਿੱਚ ਤਾਏ ਸੰਤਾ ਸਿੰਘ ਨੂੰ ਸਾਹਮਣੇ ਰੱਖ ਕੇ ਮੈਂ ਬਹੁਤ ਘੱਟ ਪਾਤਰਾਂ ਦੀ ਉਸਾਰੀ ਕੀਤੀ ਹੈ। ਮੈਂ ਬਹੁਤਾ ਕੁਝ ਨਹੀਂ ਕੀਤਾ, ਮੁੱਖ ਪਾਤਰਾਂ ਵਿੱਚੋਂ ਤਾਂ ਬਿਲਕੁਲ ਹੀ ਨਹੀਂ। ਸਿਰਫ ਮੇਰੇ ਪੂਰੇ ਨਾਟਕ ਇੱਕ ਸੀ ਦਰਿਆ, ਇਹਦੇ ਵਿੱਚ ਇੱਕ ਪਾਤਰ ਜਿਹਦਾ ਨਾਂ ਵੀ ਵੈਸੇ ਮੈਂ ਸੰਤਾ ਸਿੰਘ ਹੀ ਰੱਖਿਆ, ਉਸ ਦੀ ਸਿਰਜਣਾ ਉਸ ਨੂੰ ਸਾਹਮਣੇ ਰੱਖ ਕੇ ਕੀਤੀ ਸੀ, ਤਾਏ ਸੰਤਾ ਸਿੰਘ ਨੂੰ ਸਾਹਮਣੇ ਰੱਖ ਕੇ ਕੀਤੀ ਸੀ। ਇਸ ਨਾਟਕ ਦੇ ਵਿੱਚ ਮੈਂ ਗ੍ਰਹਿਸਤ ਦੇ ਵਿੱਚ ਰਹਿੰਦਿਆਂ ਤੇ ਕਿਰਤ ਕਰਦਿਆਂ ਸਮਾਜਿਕ ਤੇ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਕਰਨ ਦਾ ਸੰਦੇਸ਼ ਦੇਣ ਦਾ ਯਤਨ ਕੀਤਾ ਹੈ। ਅਸਲ ਦੇ ਵਿੱਚ ਤਾਏ ਸੰਤਾ ਸਿੰਘ ਦੇ ਕੋਲੋਂ ਵੀ ਤਾਂ ਮੈਂ ਇਹੀ ਸਿੱਖਿਆ ਨਾ। ਤੇ ਨਿਸ਼ਚੈ ਹੀ ਇਸ ਨਾਟਕ ਦੇ ਵਿੱਚ ਕਿਰਤ ਦੀ ਵਡਿਆਈ ਦੀ ਭਾਵਨਾ ਪਿੱਛੇ ਮੇਰਾ ਤਾਇਆ ਸੰਤਾ ਸਿੰਘ ਖੜਾ ਹੈ। ਇਸ ਵਿੱਚ ਇੱਕ ਥਾਂ ਗ੍ਰਹਿਸਤ ਤੋਂ ਭੱਜ ਕੇ ਸਾਧ ਬਣੇ ਇੱਕ ਪਾਤਰ ਧਰਮ ਸਿੰਘ ਨੂੰ ਤਾਇਆ ਸੰਤਾ ਸਿੰਘ ਕਹਿੰਦਾ ਹੈ, ਉਹ ਅਸੀਂ ਲੜਾਂਗੇ ਧਰਮ ਸਿਆਂ, ਉਹ ਅਸੀਂ ਲੜਾਂਗੇ, ਤੂੰ ਜਿੱਥੇ ਜਾਣਾ ਜਾ, ਜਾ ਪਾ ਲੈ ਮੁਕਤੀ ਜਿੱਥੋਂ ਪੈਂਦੀ ਏ, ਅਸੀਂ ਤਾਂ ਜੇ ਪਈ ਐ ਇੱਥੇ ਹੀ ਪਾਵਾਂਗੇ, ਇਸ ਧਰਤੀ ਦੇ ਨਾਲ ਜੁੜ ਕੇ ਮਿਹਨਤਾਂ ਕਰਕੇ ਅਸੀਂ ਤਾਂ ਜੂਝਾਂਗੇ, ਅਸੀਂ ਤਾਂ ਲੜਾਂਗੇ। ਕੁਝ ਇਸ ਤਰ੍ਹਾਂ ਦੇ ਵਿਚਾਰ।
ਇਸ ਧਰਤੀ ਉੱਤੇ ਸੁੱਖਾਂ ਦੁੱਖਾਂ ਨੂੰ ਪਿੰਡਾਂ ਤੇ ਹੰਢਾਉਂਦੇ ਹੋਏ ਚਲੋ ਯੋਧਿਓ ਕਰਮ ਭੂਮੀ ਨੂੰ ਵਾਪਸ ਚੱਲੀਏ। ਕੁਝ ਇਸ ਤਰ੍ਹਾਂ ਦੇ ਵਿਚਾਰ ਪਾਏ ਸਨ ਮੈਂ ਉਸ ਨਾਟਕ ਦੇ ਵਿੱਚ। ਇਹ ਕਿਰਦਾਰ ਅਸਲ ਦੇ ਵਿੱਚ ਤਾਇਆ ਸੰਤਾ ਸਿੰਘ ਹੀ ਸੀ। ਫਿਰ ਵੀ ਕਦੇ-ਕਦੇ ਜਦ ਤਾਇਆ ਮੇਰੇ ਮਨ ਉੱਤੇ ਅੱਜ ਵੀ ਆ ਬੈਠਦਾ ਨਾ, ਤਾਂ ਮੇਰਾ ਸਾਹਿਤਿਕ ਮਨ ਬਹੁਤ ਉਦਾਸ ਹੋ ਜਾਂਦਾ। ਮੈਂ ਉਸ ਵਰਗੇ ਕਿਰਤੀਆਂ ਤੇ ਇਸ ਧਰਤੀ ਉੱਤੇ ਆਏ ਮਨੋਰਥਾਂ ਨੂੰ ਸਮਝਣ ਸਮਝਾਉਣ ਦੇ ਚੱਕਰਾਂ 'ਚ ਪੈ ਜਾਂਦਾ। ਤੇ ਜਦੋਂ ਵੀ ਉਹ ਮੇਰੇ ਚੇਤਿਆਂ 'ਚ ਆਇਆ ਨਾ, ਅਜਿਹੇ ਮੌਕਿਆਂ ਉੱਤੇ ਤਾਏ ਵੱਲੋਂ ਕੀਤੇ ਇਸ ਦੁਨੀਆ ਨੂੰ, ਇਸ ਸੰਸਾਰ ਨੂੰ ਕੀਤੇ ਜਾਣ ਵਾਲੇ ਪ੍ਰਸ਼ਨ ਆਪਣੇ ਆਪ ਮੇਰੇ ਮੂੰਹ ਉੱਤੇ ਆ ਕੇ ਪੁੱਛਣ ਲੱਗ ਪੈਂਦਾ ਹੈ ਕਿ ਉਹੀ ਹਮ ਕਿਤ ਕਾਜ ਜਗਤ ਮੈਂ ਆਏ, ਹਮ ਕਿਤ ਕਾਜ ਜਗਤ ਮੈਂ ਆਏ, ਅਸੀਂ ਇਸ ਦੁਨੀਆ ਦੇ ਵਿੱਚ ਕਿਉਂ ਆਏ। ਸੋ ਦੋਸਤੋ, ਇੰਨੀ ਸੀ ਸਾਡੀ ਪੋਡਕਾਸਟ JATINDER GIDDA Show, ਤੇ ਉਮੀਦ ਹੈ ਇਹ ਕਹਾਣੀ ਜੋ ਬੜੀ ਖੂਬਸੂਰਤ ਲਿਖੀ ਹੋਈ ਹੈ ਜੀ ਅਜਮੇਰ ਸਿੰਘ ਔਲਖ ਹੁਣਾਂ ਨੇ, ਹਮ ਕਿਤ ਕਾਜ ਜਗਤ ਮੈਂ ਆਏ, ਆਪਣੇ ਤਾਇਆ ਸੰਤਾ ਸਿੰਘ ਨੂੰ ਸਮਰਪਿਤ ਹੈ ਕਹਾਣੀ। ਤੇ ਮੈਨੂੰ ਬੜੀ ਚੰਗੀ ਲੱਗੀ ਜੀ। ਆਪਣੇ ਖਾਸ ਤੌਰ ਤੇ ਉਹ ਪਿੰਡ ਦੇ ਲੋਕ ਆਪਣੇ ਟੱਬਰ ਦੇ ਵਿੱਚੋਂ ਜਾਂ ਬਾਹਰ ਵੀ ਜਿਨ੍ਹਾਂ ਨੇ ਬੜੀ ਮਿਹਨਤ ਕੀਤੀ ਹੈ, ਮੁਸ਼ੱਕਤ ਕੀਤੀ ਹੈ, ਕਿਰਤ ਕੀਤੀ ਹੈ, ਤੇ ਸਾਨੂੰ ਵੀ ਜ਼ਿੰਦਗੀ ਦੇ ਵਿੱਚ ਕਿਰਤ ਦਾ ਸਾਥ ਦੇਣਾ ਚਾਹੀਦਾ। ਸਾਨੂੰ ਵੈਸੇ ਸਾਡੇ ਬਾਬਿਆਂ ਨੇ, ਹੈ ਨਾ, ਤੇ ਸਾਡੇ ਬਜ਼ੁਰਗਾਂ ਨੇ, ਸਾਡੇ ਗੁਰੂਆਂ ਨੇ, ਪੀਰਾਂ ਨੇ ਸਾਨੂੰ ਇਹੀ ਸਮਝਾਇਆ, ਬਾਬੇ ਨਾਨਕ ਨੇ ਵੀ ਸਾਨੂੰ ਇਹੀ ਸਮਝਾਇਆ ਨਾ, ਕਿਰਤ ਕਰਨ ਦੀ ਉਹਨਾਂ ਨੇ ਗੱਲ ਕੀਤੀ ਹੈ। ਅਸਲ ਵਿੱਚ ਇਹ ਕਹਾਣੀ ਆਪ ਸਭ ਕਿਰਤੀਆਂ ਨੂੰ ਸਮਰਪਿਤ ਹੈ। ਬਹੁਤ ਬਹੁਤ ਸ਼ੁਕਰੀਆ ਸਾਡੀ ਪੋਡਕਾਸਟ ਦੇ ਨਾਲ ਜੁੜਨ ਵਾਸਤੇ। ਹਮੇਸ਼ਾ ਜਿਉਂਦੇ ਵਸਦੇ ਰਹੋ, ਚੜ੍ਹਦੀਆਂ ਕਲਾਵਾਂ ਦੇ ਵਿੱਚ ਰਹੋ, ਕਿਰਤ ਕਰਦੇ ਰਹੋ। ਮੈਨੂੰ ਪਤਾ ਤੁਸੀਂ ਕਿਰਤ ਕਰਦੇ ਹੋ, ਤਾਂ ਹੀ ਤਾਂ ਜ਼ਿੰਦਗੀ ਦੇ ਵਿੱਚ ਤੁਸੀਂ ਤਰੱਕੀਆਂ ਕੀਤੀਆਂ ਨੇ ਤੇ ਤਾਂ ਹੀ ਤਾਂ ਜ਼ਿੰਦਗੀ ਦੇ ਵਿੱਚ ਤੁਸੀਂ ਤਰੱਕੀਆਂ ਹੋਰ ਵੀ ਕਰਨੀਆਂ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।